ਇੱਕ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹੋ ਗਿਆ ਜੀ। SurreyNews ਤੇ ਤੁਸੀਂ ਦੇਖ ਰਹੇ ਹੋ। ਕੁਝ ਮਿੰਟ ਤੱਕ ਸਾਡੀ ਵਿਸ਼ੇਸ਼ ਗੱਲਬਾਤ ਹੋਣ ਜਾ ਰਹੀ ਹੈ। ਮੇਰੇ ਨਾਲ ਆਕਸਫੋਰਡ ਯੂਨੀਵਰਸਿਟੀ ਤੋਂ ਪ੍ਰੋਫੈਸਰ ਡਾਕਟਰ ਪ੍ਰੀਤਮ ਸਿੰਘ ਅੱਜ ਵਿਸ਼ੇਸ਼ ਗੱਲਬਾਤ ਵਿੱਚ ਸ਼ਾਮਲ ਹੋ ਰਹੇ ਨੇ। ਇਹ ਗੱਲਬਾਤ ਤੁਸੀਂ ਲਾਈਵ ਸੁਣ ਰਹੇ ਹੋ, YouTube ਤੇ ਵੀ ਪ੍ਰਸਾਰਿਤ ਕੀਤੀ ਜਾਏਗੀ। SurreyNews YouTube channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪ੍ਰੀਤਮ ਸਿੰਘ ਜੀ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਤੁਹਾਡਾ, ਜੀ ਆਇਆਂ ਨੂੰ ਜੀ।
Thank you, thank you Gurbaj ji.
Doctor ਸਾਹਿਬ, ਟੈਰਿਫ ਦਾ ਰੌਲਾ ਬਹੁਤ ਪੈ ਰਿਹਾ ਜੀ। ਸਾਡੇ 28 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਫੈਡਰਲ ਚੋਣਾਂ ਤੋਂ ਪਹਿਲਾਂ ਟਰੰਪ ਵੱਲੋਂ ਲਗਾਏ ਗਏ ਟੈਰਿਫਾਂ ਦਾ ਪੂਰਾ ਰੌਲਾ ਪੈ ਰਿਹਾ ਤੇ ਸਾਡੇ ਸਿਆਸੀ ਦ੍ਰਿਸ਼ ਨੂੰ ਵੀ ਇਹ ਪ੍ਰਭਾਵਿਤ ਕਰ ਰਿਹਾ ਜੀ। ਤੁਸੀਂ ਇਹਨਾਂ ਟੈਰਿਫਸ ਨੂੰ ਕਿਵੇਂ ਦੇਖਦੇ ਹੋ?
ਆਪਾਂ ਪਹਿਲਾਂ ਤਾਂ ਗੁਰਬਾਜ, ਟੈਰਿਫ ਦੀ ਜਿਹੜੀ ਪਾਲਿਸੀ ਟਰੰਪ ਨੇ ਸ਼ੁਰੂ ਕੀਤੀ ਹੈ, ਉਹਦੀ ਬੈਕਗ੍ਰਾਉਂਡ ਕੀ ਹੈ ਤੇ ਉਹਦੇ ਗਲੋਬਲ ਕਨਸੀਕੁਐਂਸਸ ਕੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਫਿਰ ਮੈਂ ਤੁਹਾਡੀ ਉਹਦੀ ਕੈਨੇਡਾ ਬਾਰੇ ਉਹਦਾ ਕੀ ਹੈ ਇੰਪਲੀਕੇਸ਼ਨਸ। ਜੇ ਟੈਰਿਫ ਦੀ ਗੱਲ ਹੈ ਜਾਂ ਟੈਰਿਫ ਦੀ ਅਨਾਉਂਸਮੈਂਟ ਕੀਤੀ ਹੈ ਪਾਲਿਸੀ ਟਰੰਪ ਨੇ, ਉਹਦੇ ਪਿੱਛੇ ਲੱਗਦਾ ਇਹ ਹੈ ਦੇਖਣ ਨੂੰ ਕਿ ਅਮਰੀਕਾ ਦੀ ਤਾਕਤ ਸ਼ੋਅ ਹੋ ਰਹੀ ਹੈ, ਪਰ ਅਸਲ ਦੇ ਵਿੱਚ ਅਮਰੀਕਾ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ, ਕਿਉਂਕਿ ਜੋ ਟਰੰਪ ਨੂੰ ਵੋਟਾਂ ਪਈਆਂ ਸੀ, ਉਹ ਪਈਆਂ ਸੀ ਉਸ ਏਰੀਆਜ਼ ਦੇ ਵਿੱਚੋਂ working class, white working class ਲੋਕਾਂ ਨੇ, ਜਿੱਥੇ ਫੈਕਟਰੀਆਂ ਬੰਦ ਹੋ ਗਈਆਂ, ਜਿਨ੍ਹਾਂ ਨੂੰ ਅਸੀਂ ਡੀ ਇੰਡਸਟਰੀਲਾਈਜੇਸ਼ਨ ਕਹਿੰਦੇ ਹਾਂ। ਉਹ ਫੈਕਟਰੀਆਂ ਇਸ ਕਰਕੇ ਬੰਦ ਹੋ ਗਈਆਂ ਕਿ ਬੜੀਆਂ ਵੱਡੀਆਂ ਫੈਕਟਰੀਆਂ ਚੀਨ ਤੇ ਹੋਰ ਮੁਲਕਾਂ ਚਲੇ ਗਈਆਂ, ਜਿੱਥੇ ਲੇਬਰ ਕਾਸਟ ਲੋ ਸੀਗੀਆਂ, ਉਹਨਾਂ ਮਲਟੀਨੈਸ਼ਨਲ ਕਾਰਪੋਰੇਸ਼ਨਸ ਨੂੰ ਪ੍ਰੋਫਿਟੇਬਿਲਟੀ ਸੀਗੀ। ਕੁਛ ਮੈਕਸੀਕੋ ਚਲੇ ਗਈਆਂ, ਕੈਨੇਡਾ ਤਾਂ ਥੋੜ੍ਹੀਆਂ ਆਈਆਂ ਨੇ, ਤੇ ਸਾਊਥ ਈਸਟ ਏਸ਼ੀਅਨ ਕੰਟਰੀ 'ਚ ਵੀਅਤਨਾਮ, ਕੰਬੋਡੀਆ, ਉੱਥੇ ਚਲੇ ਗਈਆਂ। ਜਿਵੇਂ ਨਾਈਕੀ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਕੰਬੋਡੀਆ 'ਚ ਪੈਦਾ ਹੁੰਦਾ ਹੈ। ਤੇ ਉਹਦੇ ਨਾਲ ਡੀ ਇੰਡਸਟਰੀਲਾਈਜੇਸ਼ਨ ਹੋ ਗਈ, ਵਰਕਿੰਗ ਕਲਾਸ ਜਿਹੜੇ ਵੋਟਰਸ ਨੇ ਉਹਨਾਂ 'ਚ ਅਨਇੰਪਲੋਇਮੈਂਟ ਹੋ ਗਈ, ਇਨਸਿਕਿਉਰਿਟੀ ਹੋ ਗਈ। ਉਹਨਾਂ ਲੋਕਾਂ ਨੇ ਦੱਬ ਕੇ ਉਹਨੂੰ ਵੋਟਾਂ ਪਾਈਆਂ ਔਰ ਉਹ ਆਪਣੇ ਉਸ ਵੋਟ ਬੈਂਕ ਨੂੰ ਕੰਸੋਲੀਡੇਟ ਕਰਨਾ ਚਾਹੁੰਦਾ ਹੈ ਜਿਨ੍ਹਾਂ ਨੇ ਉਹਨੂੰ ਵੋਟਾਂ ਪਾਈਆਂ, ਤਾਂ ਕਿ ਅਗਲੀ ਵਾਰ ਵੀ ਆਪ ਕੈਂਡੀਡੇਟ ਸ਼ਾਇਦ ਨਹੀਂ ਹੋ ਸਕਦਾ ਕਿਉਂਕਿ ਤੀਜੀ ਵਾਰ, ਤੇ ਜੋ ਵੀ ਉਹਦਾ ਕੈਂਡੀਡੇਟ ਹੋਵੇ ਉਹਨੂੰ ਅੱਗੇ ਉਹਦੀ ਸਪੋਰਟ ਮਿਲਦੀ ਰਹੇ। ਇੱਕ ਤਾਂ ਪਿੱਛੇ ਬੈਕਗ੍ਰਾਉਂਡ ਇਹ ਹੈ। ਦੂਜੀ ਬੈਕਗ੍ਰਾਉਂਡ ਇਹ ਹੈ ਕਿ ਦੁਨੀਆ ਭਰ ਤੇ ਜਿਹੜੀ ਇਕਨੋਮਿਕ, ਮਿਲਟਰੀ ਤੇ ਟੈਕਨੋਲੋਜੀਕਲ ਲੀਡਰਸ਼ਿਪ ਹੈ, ਉਹ ਅਮਰੀਕਾ ਦੇ ਹੱਥਾਂ ਚੋਂ ਖੁੱਲ੍ਹ ਰਹੀ ਹੈ ਔਰ ਚੀਨ ਹੈ ਜਿਹੜਾ ਉਹਨੂੰ ਮਾਤ ਪਾ ਰਿਹਾ ਹੈ। ਚੀਨ ਬਹੁਤ ਵੱਡੀ ਗਿਣਤੀ 'ਚ ਮਾਤ ਪਾ ਰਿਹਾ ਹੈ ਔਰ ਪਹਿਲਾਂ ਇਹ ਸਮਝਿਆ ਜਾਂਦਾ ਸੀ ਕਿ ਚੀਨ ਦੀ ਜਿਹੜੀ ਪ੍ਰੋਗਰੈਸ ਹੈ, ਉਹ ਇਸ ਕਰਕੇ ਹੈ ਕਿ ਉੱਥੇ ਲੇਬਰ ਕਾਸਟ ਲੋ ਨੇ ਤੇ ਇਸ ਕਰਕੇ ਮਲਟੀਨੈਸ਼ਨਲ ਕਾਰਪੋਰੇਸ਼ਨ ਉੱਥੇ ਜਾਂਦੀਆਂ ਨੇ। ਇਹ ਗੱਲ ਠੀਕ ਹੈ ਸ਼ੁਰੂ ਦੇ ਵਿੱਚ, 1980s ਦੇ ਵਿੱਚ ਸ਼ੁਰੂ ਦੇ ਵਿੱਚ ਹੈ, ਪਰ ਚੀਨ ਨੇ ਪਿਛਲੇ ਦਹਾਕਿਆਂ 'ਚ ਬਹੁਤ ਵੱਡੀ ਗਿਣਤੀ 'ਚ ਟੈਕਨੋਲੋਜੀਕਲ ਪ੍ਰੋਗਰੈਸ ਕੀਤੀ ਹੈ, ਯੂਨੀਵਰਸਿਟੀਆਂ 'ਚ, ਰਿਸਰਚ ਇੰਸਟੀਟਿਊਸ਼ਨਸ ਬਹੁਤ ਇਨਵੈਸਟਮੈਂਟ ਕੀਤੀ ਹੈ। ਹੁਣ ਉਹ ਟੈਕਨੋਲੋਜੀ 'ਚ ਕਈ ਗੁਣਾ ਅੱਗੇ ਹੈ, ਮਤਲਬ ਥੋੜਾ ਬਹੁਤ ਨਹੀਂ, ਕਈ ਗੁਣਾ ਅੱਗੇ ਹੈ ਅਮਰੀਕਾ ਨਾਲੋਂ, ਔਰ ਇਕਨੋਮਿਕਲੀ ਵੀ ਬਹੁਤ ਪਾਵਰਫੁਲ ਹੈ। ਮਤਲਬ ਜਿਹੜੀ ਡਾਲਰ ਰਿਜ਼ਰਵਸ ਨੇ, ਸਭ ਤੋਂ ਦੁਨੀਆ ਦੇ ਵੱਡੇ ਡਾਲਰ ਰਿਜ਼ਰਵ ਚੀਨ ਕੋਲ ਨੇ। ਜੋ ਚੀਨ ਅਮਰੀਕਾ ਦੀ ਇਕਨੋਮੀ ਨੂੰ ਡੋਬਣਾ ਚਾਹਵੇ, ਉਹਨੂੰ ਡੋਬ ਸਕਦਾ ਹੈ। ਅਮਰੀਕਾ ਨੇ ਇਹ ਸਾਰੀ 20 ਸੈਂਚੁਰੀ ਤੇ ਦੁਨੀਆ ਤੇ ਆਪਣੀ ਇਕਨੋਮਿਕ ਲੀਡਰਸ਼ਿਪ ਕਰਕੇ ਤੇ ਟੈਕਨੋਲੋਜੀਕਲ ਲੀਡਰਸ਼ਿਪ ਕਰਕੇ, ਉਹਦੇ ਨਾਲ ਮਿਲਟਰੀ ਲੀਡਰਸ਼ਿਪ ਕਰਕੇ ਰਾਜ ਕੀਤਾ ਹੈ। ਔਰ ਇਹ ਗੱਲ ਹੈ ਜਿਹੜੀ ਇਕੱਲੀ ਟਰੰਪ ਤੇ ਨਹੀਂ ਢੁਕਦੀ, ਇਹ ਗੱਲ ਬਾਈਡਨ ਵੇਲੇ ਵੀ ਸੀ ਔਰ ਉਸ ਤੋਂ ਪਹਿਲਾਂ ਓਬਾਮਾ ਵੇਲੇ ਤੇ ਕਲਿੰਟਨ ਵੇਲੇ ਵੀ ਸੀ। ਹਾਲਾਂਕਿ ਜਦੋਂ ਚੀਨ ਇਕਨੋਮਿਕ ਪ੍ਰੋਗਰੈਸ ਸ਼ੁਰੂ ਕਰਨ ਲੱਗਾ, ਉਸ ਤੋਂ ਪਹਿਲਾਂ ਜਿਹੜਾ ਉਹ ਚੀਨ ਵੱਲ ਦੋਸਤੀ ਦਾ ਹੱਥ ਵਧਾਉਣਾ ਚਾਹੁੰਦੇ ਸੀ, ਕਿਉਂਕਿ ਰੂਸ ਨੂੰ ਉਹ ਵੱਡੀ ਤਾਕਤ ਸਮਝਦੇ ਸੀ। ਪਰ ਰੂਸ ਜਿਹੜਾ ਜਦੋਂ ਉੱਥੋਂ ਦਾ ਜਿਹੜਾ ਸਟਾਲਿਨਿਸਟ ਰਜੀਮ ਹੈ ਕੋਲੈਪਸ ਕਰ ਗਿਆ 1989 ਦੇ ਵਿੱਚ, ਤਾਂ ਰੂਸ ਓਡੀ ਵੱਡੀ ਤਾਕਤ ਨਹੀਂ ਰਿਹਾ। ਹਾਲਾਂਕਿ ਕਾਫੀ ਵੱਡੀ ਤਾਕਤ ਹੈ, ਖਾਸ ਤੌਰ ਤੇ ਮਿਲਟਰੀ ਲੈਵਲ ਤੇ, ਪਰ ਇਕਨੋਮਿਕ ਲੈਵਲ ਤੇ ਓਡੀ ਵੱਡੀ ਤਾਕਤ ਨਹੀਂ ਹੈਗੀ।
ਹੂੰ
ਚੀਨ ਉਹ ਬਣ ਗਿਆ। ਹੁਣ ਉਹ ਚੀਨ ਨੂੰ ਸਭ ਤੋਂ ਵੱਡਾ ਸਮਝਦੇ ਆ ਔਰ ਇਹ ਦੋ ਜਿਹੜੇ ਹੈਗੇ ਆ ਆਸਪੈਕਟ ਨੇ, ਇਹ ਜੁੜੇ ਹੋਏ ਨੇ ਇਹ ਟਰੰਪ ਟੈਰਿਫ ਪਾਲਿਸੀ ਦੇ ਵਿੱਚ। ਉਹ ਸੋਚਦਾ ਹੈ ਕਿ ਇਹਦੇ ਨਾਲ ਜਿਹੜੀਆਂ ਇੰਡਸਟਰੀਜ਼ ਨੇ, ਉਹ ਇੱਥੇ ਵਾਪਸ ਆਉਣਗੀਆਂ, ਕਿਉਂਕਿ ਜਿਹੜੀਆਂ ਅਮਰੀਕਨ ਮਲਟੀਨੈਸ਼ਨਲਸ ਪੈਦਾ ਕਰ ਰਹੀਆਂ ਬਾਹਰ, ਜੇ ਉਹਨਾਂ ਨੇ ਟੈਰਿਫ ਤੋਂ ਬਚਣਾ ਤਾਂ ਉਹਨਾਂ ਨੂੰ ਇੱਥੇ ਲਿਆਉਣੀ ਪਊਗੀ ਇੰਡਸਟਰੀ।
ਜੀ ਹੂੰ ਹੂੰ ਹੂੰ
ਕੁਛ ਹੱਦ ਤੱਕ ਪ੍ਰੋਗਰੈਸ ਹੋਈ ਵੀ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਪਰ ਉਹਦੇ ਉਲਟਾ ਕਾਰਨ ਵੀ ਹੋ ਸਕਦਾ ਹੈ ਕਿ ਬੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਕੀਮਤਾਂ ਵਧਣਗੀਆਂ ਔਰ ਉਹ ਕੰਜ਼ਿਊਮਰ ਤੇ ਇੰਪੈਕਟ ਪਊਗਾ।
ਜੀ ਜੀ ਜੀ
ਇਨਫਲੇਸ਼ਨ ਵਧਣ ਨਾਲ ਕੰਜ਼ਿਊਮਰ ਦੀ ਪਰਚੇਜ਼ਿੰਗ ਪਾਵਰ ਘਟੂਗੀ, ਪਰਚੇਜ਼ਿੰਗ ਪਾਵਰ ਘਟਣ ਨਾਲ ਮਾਰਕੀਟ 'ਚ ਡਿਮਾਂਡ ਘਟੂਗੀ ਤੇ ਅਮਰੀਕਨ ਇਕਨੋਮੀ ਤੇ ਬੁਰਾ ਅਸਰ ਵੀ ਹੋ ਸਕਦਾ ਹੈ।
ਬਿਲਕੁਲ ਜੀ, ਰਿਟੈਲੀਏਟ ਕੀਤਾ ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ।
You know
ਬਦਲੇ 'ਚ ਇੱਧਰੋਂ ਕੈਨੇਡਾ ਵੱਲੋਂ ਵੀ ਜਦੋਂ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਤਾਂ ਕੁਝ ਅਮਰੀਕਨ ਖਪਤਕਾਰਾਂ 'ਤੇ ਵੀ ਇਹਦਾ ਉਲਟਾ ਅਸਰ ਦਿਖਾਈ ਦੇਣ ਲੱਗ ਪਿਆ। ਦਰਅਸਲ ਟਰੰਪ ਆਪਣੇ ਮੁਲਕ ਦੇ ਵਿੱਚ ਫੈਕਟਰੀਆਂ ਦੇ ਮਾਲਕਾਂ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਨੇ, ਉਹ ਨਿਵੇਸ਼ ਕਰਾਉਣਾ ਚਾਹੁੰਦੇ ਨੇ। ਖਾਸ ਕਰਕੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਚੀਨ ਦੇ ਨਾਲ ਉਹਨਾਂ ਦੀ ਜਿਹੜੀ ਇਸ ਤਰ੍ਹਾਂ ਦੀ ਇੱਕ ਨਵੀਂ ਪਾਲਿਸੀ ਸਾਹਮਣੇ ਆਈ ਹੈ ਕਿ ਮੈਂ ਚੀਨ ਦਾ ਉਤਪਾਦ ਕੋਈ ਇੱਥੇ ਨਾ ਆਉਣ ਦੇਵਾਂ। ਹਾਲਾਂਕਿ ਚੀਨ ਕਈ ਵਾਰ ਇਹ ਟਿੱਚਰਾਂ ਵੀ ਕਰਦਾ ਦੇਖਿਆ ਗਿਆ ਕਿ ਜਿਹੜੀਆਂ ਚੀਜ਼ਾਂ ਵਸਤਾਂ ਜਿਨ੍ਹਾਂ ਰਾਹੀਂ ਤੁਸੀਂ ਇਹ ਐਲਾਨ ਕਰ ਰਹੇ ਹੋ ਚੀਨ ਦੇ ਉੱਪਰ ਟੈਰਿਫ ਲਾਉਣ ਦੇ, ਉਹ ਵੀ ਚੀਨ ਦੀਆਂ ਬਣ ਕੇ ਤੁਹਾਡੇ ਕੋਲ ਪਹੁੰਚੀਆਂ ਨੇ। ਇੱਕ ਮੈਂ ਹੋਰ ਡਾਕਟਰ ਸਾਹਿਬ ਤੁਹਾਡੇ ਕੋਲ ਪੁੱਛਣਾ ਚਾਹਾਂਗਾ, ਅੱਜ ਸਾਡੇ ਪ੍ਰਮੁੱਖ ਪਾਰਟੀਆਂ ਨੇ ਚੋਣ ਮੈਨੀਫੈਸਟੋ ਭਾਵ ਇਲੈਕਸ਼ਨ ਪਲੇਟਫਾਰਮ ਜਾਰੀ ਕੀਤੇ ਨੇ। ਪਹਿਲਾਂ ਵੀ ਉਹਨਾਂ ਨੇ ਗਾਹੇ ਬਗਾਹੇ ਇਹ ਐਲਾਨ ਕੀਤੇ ਕਿ ਕੈਨੇਡਾ ਹੁਣ ਆਪਣੀ ਮਿਲਟਰੀ ਪਾਵਰ ਨੂੰ ਹੋਰ ਮਜ਼ਬੂਤ ਕਰੇਗਾ। ਸਾਡੀ ਕੈਨੇਡਾ ਦੀ ਅਮਰੀਕਾ ਦੇ ਨਾਲ ਇੱਕ ਲੰਬੀ ਸਾਂਝੀ ਸਰਹੱਦ ਹੈ, ਜਿਸ 'ਤੇ ਕੋਈ ਕੰਡਿਆਲੀ ਤਾਰ ਨਹੀਂ ਲੱਗੀ, ਕੋਈ ਰਾਖੀ ਲਈ ਅਸੀਂ ਮਿਲਟਰੀ ਜਾਂ ਸਿਪਾਹੀ ਤਾਇਨਾਤ ਨਹੀਂ ਕੀਤੇ ਹੋਏ। ਬਹੁਤ ਦੋਹਾਂ ਮੁਲਕਾਂ ਦੇ ਦੋਸਤਾਨਾ ਸੰਬੰਧ ਰਹੇ ਨੇ, ਪਰ ਹੁਣ ਕੈਨੇਡਾ ਨੂੰ ਇਹ ਸੋਚਣਾ ਪੈ ਰਿਹਾ। ਅੱਜ ਵੀ ਇਹ ਜਿਹੜਾ ਕੰਜ਼ਰਵੇਟਿਵ ਪਾਰਟੀ ਨੇ ਆਪਣਾ ਪਲੇਟਫਾਰਮ ਜਾਰੀ ਕੀਤਾ, ਉਹਦੇ 'ਚ ਬਕਾਇਦਾ ਉਹਨਾਂ ਨੇ ਐਲਾਨ ਕੀਤਾ ਕਿ ਕੈਨੇਡਾ ਆਪਣੀ ਮਿਲਟਰੀ ਪਾਵਰ ਮਜ਼ਬੂਤ ਕਰੇਗਾ। ਤੁਸੀਂ ਅਜਿਹੀਆਂ ਕਦਮਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਜਿਹੜਾ ਤੁਸੀਂ ਕਹਿੰਦੇ ਹੋ ਨਾ ਕੰਜ਼ਰਵੇਟਿਵ ਪਾਰਟੀ ਨੇ ਅਨਾਉਂਸ ਕੀਤਾ ਹੈ ਕਿ ਮਿਲਟਰੀ ਉਹ ਬਿਲਡ ਅਪ ਕਰਨਗੇ, ਉਹਦੇ ਪਾਛੇ ਇਹ ਹੈ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਲੀਡਰਸ਼ਿਪ ਹੈ, ਉਹ ਟਰੰਪ ਪਾਲਿਸੀਆਂ ਦੇ ਨੇੜੇ ਰਹੀ ਹੈ। ਉਹ ਐਂਟੀ ਇਮੀਗ੍ਰੈਂਟਸ ਨੇ, ਰੇਸਿਜ਼ਮ ਤੇ, ਇਕੁਅਲ ਆਪਰਚੁਨਿਟੀ ਦੇ, ਹਿਊਮਨ ਰਾਈਟਸ ਤੇ ਉਹਨਾਂ ਦੀ ਸੋਚ ਹੈ ਟਰੰਪ ਨਾਲ ਮਿਲਦੀ ਹੈ। ਇਸ ਕਰਕੇ ਉਹਨਾਂ ਨੂੰ ਖਤਰਾ ਸੀਗਾ ਕਿ ਜਿਹੜਾ ਕੈਨੇਡਾ ਤੇ ਉਹਨਾਂ ਨੇ ਅਸਰ ਕੀਤਾ ਹੈ ਔਰ Mark Carney ਦੇ ਬਣਨ ਨਾਲ ਉਹਨੇ ਕਿਹਾ ਕਿ ਅਸੀਂ ਰਿਟੈਲੀਏਟ ਕਰਾਂਗੇ, ਲੋਕਾਂ ਦੀ ਸਪੋਰਟ ਉਹਨਾਂ ਵੱਲ ਮੁੜਨੀ ਸ਼ੁਰੂ ਹੋ ਗਈ ਤੇ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਕੰਜ਼ਰਵੇਟਿਵ ਪਾਰਟੀ ਦੇ ਉਹਦਾ ਖਾਸ ਤੌਰ ਤੇ ਲੀਡਰ ਹੈ ਜਿਹੜਾ ਪੀਅਰੇ ਪੋਲੀਵੇਅਰ, ਉਹ ਤਾਂ ਬਿਲਕੁਲ ਉਸੇ ਸੋਚ ਦਾ ਹੈ, ਮਾਲਕ ਹੈ ਜਿਹੜਾ ਟਰੰਪ ਦਾ। ਤੇ ਹੁਣ ਕੈਨੇਡਾ ਦੇ ਵਿੱਚ ਕੁਦਰਤੀ ਗੱਲ ਹੈ, ਨੈਸ਼ਨਲ ਸੈਂਟੀਮੈਂਟ ਉੱਭਰਿਆ ਔਰ ਉਹ ਟਰੰਪ ਦੇ ਖਿਲਾਫ ਆਵਾਜ਼ ਉੱਠੀ ਹੈ, ਤਾਂ ਉਹਨੂੰ ਲੱਗਾ ਕਿ ਮੇਰੇ ਪੈਰਾਂ ਥੱਲਿਓਂ ਧਰਤੀ ਖਿਸਕ ਰਹੀ ਹੈ ਔਰ ਉਹਨੂੰ ਧਰਤੀ ਖਿਸਕਦੀ ਧਰਤੀ ਨੂੰ ਉਹਨੇ ਮਜ਼ਬੂਤ ਕਰਨ ਲਈ ਇਹ ਕਹਿਤਾ ਕਿ ਅਸੀਂ ਆਪਣੀ ਮਿਲਟਰੀ ਲੀਡਰਸ਼ਿਪ ਤਾਕਤ ਕਰਾਂਗੇ ਔਰ ਉਹ ਕੁਛ ਹੱਦ ਤੱਕ ਜਿਹੜਾ ਟਰੰਪ ਦੀ ਪਾਲਿਸੀ ਨਾਲ ਮਿਲਦਾ ਹੈ, ਕਿਉਂਕਿ ਟਰੰਪ ਵੀ ਇਹ ਕਹਿ ਰਿਹਾ ਕਿ ਮਿਲਟਰੀ ਲੀਡਰਸ਼ਿਪ ਹੋਣੀ ਚਾਹੀਦੀ ਹੈ, ਕਿਉਂਕਿ ਉਹਨੂੰ ਲੱਗਦਾ ਕਿ ਡੋਮੀਨੈਂਸ ਹੈ ਜਿਹੜੀ, ਉਹਦੇ ਲਈ ਮਿਲਟਰੀ ਲੀਡਰਸ਼ਿਪ ਹੋਣੀ ਜ਼ਰੂਰੀ ਹੈ। ਪਰ ਮੇਰਾ ਆਪਣਾ ਖਿਆਲ ਹੈ ਕਿ ਇਹਦੇ ਮਤਲਬ ਪੋਲੀਟੀਕਲ ਤੇ ਇਕਨੋਮਿਕ ਅਲੱਗ-ਅਲੱਗ ਕਾਰਨ ਨੇ। ਇਕਨੋਮਿਕਲੀ ਤਾਂ ਬੜੀ ਮਾੜੀ ਗੱਲ ਹੋਏਗੀ ਕਿਉਂਕਿ ਜਿਹੜਾ ਮਿਲਟਰੀ ਤੇ ਜਿਹੜਾ ਐਕਸਪੈਂਡੀਚਰ ਹੈ, ਉਹ ਜਿਹੜਾ ਜਦੋਂ ਗਵਰਨਮੈਂਟ ਕਰਦੀ ਹੈ ਤਾਂ ਕੁਦਰਤੀ ਗੱਲ ਹੈ, ਉਹਨੂੰ ਹੈਲਥ ਤੇ, ਐਜੂਕੇਸ਼ਨ ਤੇ, ਇਨਫਰਾਸਟ੍ਰਕਚਰ ਤੇ ਸਪੈਂਡ ਕਰਨ ਲਈ ਉਹਨਾਂ ਦੇ ਰਿਸੋਰਸਸ ਘੱਟ ਰਹਿ ਜਾਂਦੇ ਨੇ। ਔਰ ਇਸੇ ਕਰਕੇ ਜਿਹੜੇ ਮੁਲਕ ਬਹੁਤ ਜ਼ਿਆਦਾ ਮਿਲਟਰੀ ਤੇ ਐਕਸਪੈਂਡੀਚਰ ਕਰਦੇ ਨੇ, ਉਹਨਾਂ ਦੇ ਸਕੂਲ, ਉਹਨਾਂ ਦੇ ਹਸਪੀਟਲ ਓਨੇ ਵਧੀਆ ਨਹੀਂ ਹੁੰਦੇ। ਜਿਵੇਂ ਸਕੈਂਡੀਨੇਵੀਅਨ ਕੰਟਰੀਜ਼ ਆ, ਉਹ ਮਿਲਟਰੀ ਤੇ ਬਹੁਤ ਘੱਟ ਐਕਸਪੈਂਡ ਕਰਦੇ ਨੇ। ਇਸ ਕਰਕੇ ਉਹਨਾਂ ਦੀ ਵੈਲਫੇਅਰ ਪਾਲਿਸੀਜ਼ ਬਹੁਤ ਹੀ ਵਧੀਆ ਨੇ। ਉਹਨਾਂ ਦੇ ਸਕੂਲਸ ਨੇ, ਉਹਨਾਂ ਦੇ ਹਸਪੀਟਲਸ ਨੇ, ਉਹਨਾਂ ਦੀ ਹੈਲਥ ਕੰਡੀਸ਼ਨਸ ਨੇ, ਪਬਲਿਕ ਟਰਾਂਸਪੋਰਟ ਹੈ, ਬਹੁਤ ਵਧੀਆ। ਤੋ ਇਸ ਕਰਕੇ ਇਹ ਤਾਂ ਹੋਏਗਾ, ਪਰ ਇਹ ਪੋਲੀਟੀਕਲੀ ਉਹਨਾਂ ਨੇ ਆਪਣੇ ਪੈਰਾਂ ਹੱਥੋਂ ਜਿਹੜੀ ਜ਼ਮੀਨ ਖਿਸਕ ਰਹੀ ਸੀ, ਉਹਨੂੰ ਰੋਕਣ ਲਈ ਇਹ ਐਲਾਨ ਕਰਤਾ ਕਿ ਅਸੀਂ ਮਿਲਟਰੀ ਕਰਾਂਗੇ। ਇਹ ਨਾਅਰਾ ਹੀ ਹੈ, ਮਤਲਬ ਜਿਹੜਾ ਕਿ ਐਡੀ ਵੱਡੀ ਸਰਹੱਦ ਨੂੰ ਤੁਸੀਂ ਰੋਕਣਾ, ਉਹ ਮਿਲਟਰੀ ਕਰਨੀ, ਉਹ ਬਹੁਤ ਮੁਸ਼ਕਲ ਗੱਲ ਹੈ। ਇਹ ਇਸ ਵਕਤ ਲੜਾਈ ਹੈ ਜਿਹੜੀ ਕੈਨੇਡਾ ਦੀ ਅਮਰੀਕਾ ਨਾਲ, ਉਹ ਮਿਲਟਰੀ ਦੀ ਨਹੀਂ। ਇਸ ਵਕਤ ਲੜਾਈ ਹੈ, ਇਕਨੋਮਿਕ ਫਾਈਟ ਹੈ। ਉਸ ਮਾਮਲੇ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਦਾ ਪਲੇਟਫਾਰਮ ਉਹਨਾਂ ਨਾਲੋਂ ਕਈ ਗੁਣਾ ਚੰਗਾ ਹੈ।
ਤੁਸੀਂ ਬਿਲਕੁਲ ਜੀ ਆਕਸਫੋਰਡ 'ਚ ਰਹਿੰਦੇ ਹੋ, ਤੁਸੀਂ ਖੁਦ ਅਰਥ ਸ਼ਾਸਤਰੀ ਹੋ, ਮੰਨੇ ਪਰਮੰਨੇ ਵਿਦਵਾਨ ਹੋ ਤੁਸੀਂ, ਤੁਹਾਨੂੰ ਅਰਥਚਾਰੇ ਦੀ ਡੂੰਘੀ ਸਮਝ ਹੈ।
Mark Carney ਵੀ ਤੁਹਾਡੇ ਇੰਗਲੈਂਡ ਦੇ ਵਿੱਚ ਵੀ ਬੈਂਕ ਦੇ ਗਵਰਨਰ ਰਹੇ ਨੇ, ਫਿਰ ਕੈਨੇਡਾ ਦੇ ਵੀ ਸੈਂਟਰਲ ਬੈਂਕ ਦੀ ਗਵਰਨਰੀ ਉਹਨਾਂ ਨੇ ਕੀਤੀ। ਇਸ ਲੀਡਰ ਨੂੰ ਤੁਸੀਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਹੋ ਤੇ ਹੁਣ ਪ੍ਰਧਾਨ ਮੰਤਰੀ ਬਣਨ ਦੀ ਦੌੜ 'ਚ ਹੈ। ਹੋ ਸਕਦਾ ਉਹ 28 ਤਰੀਕ ਨੂੰ ਜਦੋਂ ਨਤੀਜੇ ਆਉਣ, ਕੈਨੇਡਾ ਦੇ ਲੋਕ ਉਹਨੂੰ ਪ੍ਰਧਾਨ ਮੰਤਰੀ ਚੁਣ ਲੈਣ। ਹੁਣ ਤੁਸੀਂ ਇਸ ਮੌਕੇ ਜਿਹੜੇ ਲੋਕ ਅਜੇ ਤੱਕ ਆਪਣਾ ਮਨ ਬਣਾ ਨਹੀਂ ਸਕੇ, ਉਹ ਸੋਚ ਰਹੇ ਨੇ, ਕਿਉਂਕਿ ਅਰਥਚਾਰਾ ਕਿਸੇ ਮੁਲਕ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਸੋ Mark Carney ਬਾਰੇ ਤੁਹਾਡੀ ਕੀ ਰਾਏ ਹੈ ਜੀ?
Mark Carney ਬਾਰੇ ਮੇਰੀ ਰਾਏ ਹੈ ਕਿ ਹੈ ਤਾਂ ਉਹ ਵੀ ਕੈਪੀਟਲਿਸਟ ਇਕਾਨਮੀ ਨੂੰ ਗਵਰਨ ਕਰਨ ਵਾਲਾ ਹੀ, ਕੋਈ ਉਹਦੀ ਸੋਚ ਦੇ ਵਿੱਚ ਇੰਨੀ ਰੈਡੀਕਲ ਪੋਜੀਸ਼ਨ ਨਹੀਂ ਹੈਗੀ, ਪਰ ਉਹਦੇ ਵਿੱਚ ਵੀ ਅਲੱਗ-ਅਲੱਗ ਕਿਸਮ ਦੀਆਂ ਟੈਂਡੈਂਸੀਜ਼ ਹੁੰਦੀਆਂ ਨੇ। ਮੇਰੀ ਆਪਣੀ ਸੋਚ ਇਹ ਹੈ ਔਰ ਮੇਰੀ ਵੋਟਰਾਂ ਨੂੰ ਅਪੀਲ ਵੀ ਹੈ ਕਿ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਗ੍ਰੀਨ ਪਾਰਟੀ ਦਾ ਕੈਂਡੀਡੇਟ ਜਿੱਤ ਸਕਦਾ ਇਲੈਕਸ਼ਨ, ਪਹਿਲੀ ਪ੍ਰੈਫਰੈਂਸ ਤੁਹਾਡੀ ਗ੍ਰੀਨ ਪਾਰਟੀ ਦੀ ਹੋਣੀ ਚਾਹੀਦੀ ਹੈ, ਕਿਉਂਕਿ ਗ੍ਰੀਨ ਪਾਰਟੀਆਂ ਹੀ ਇੱਕ ਐਸੀਆਂ ਪਾਰਟੀਆਂ ਨੇ, ਇੰਗਲੈਂਡ 'ਚ ਹੈ, ਕੈਨੇਡਾ 'ਚ ਨੇ, ਜਿੱਥੇ ਵੀ ਨੇ, ਉਹਨਾਂ ਨੂੰ ਸਾਡੀ ਇਸ ਵਕਤ ਜਿਹੜੀ ਸਭ ਤੋਂ ਵੱਡੀ ਕ੍ਰਾਈਸਿਸ ਹੈ ਉਹ ਐਨਵਾਇਰਮੈਂਟ ਦੀ ਕ੍ਰਾਈਸਿਸ ਹੈ। ਐਨਵਾਇਰਮੈਂਟਲ ਡਿਸਟਰਕਸ਼ਨ ਬਹੁਤ ਵੱਡੀ ਹੋ ਰਹੀ ਹੈ, ਜਿਹੜੇ ਫਲੱਡਸ ਆ ਰਹੇ ਨੇ, ਬਹੁਤ ਫਾਇਰਸ ਵੀ ਰਹੀਆਂ ਨੇ, ਗਲੋਬਲ ਹੀਟਿੰਗ ਦੇ ਨਾਲ ਸੰਬੰਧੀਆਂ ਨੇ, ਉਹਦੇ ਨਾਲ ਇੰਨਾ ਨੁਕਸਾਨ ਹੋ ਰਿਹਾ ਹੈ, ਡੀਫੋਰੈਸਟੇਸ਼ਨ ਹੋ ਰਹੀ ਹੈ ਤੇ ਰੀਨਿਊਏਬਲ ਐਨਰਜੀ ਘੱਟ ਹੋ ਰਹੀ ਹੈ ਤੇ ਜਿਹੜਾ ਆਇਲ ਔਰ ਜਿਹੜੀ ਫੋਸਲ ਫਿਊਲਸ ਨੇ ਉਹ ਸਾਡੀ ਧਰਤੀ ਨੂੰ ਖਰਾਬ ਕਰ ਰਹੇ ਨੇ। ਉਹ ਸੋਚ ਸਭ ਤੋਂ ਐਡਵਾਂਸਡ ਹੈ, ਸਭ ਤੋਂ ਅਗਾਂਹ ਵਧੂ ਹੈ। ਜਿੱਥੇ ਤੁਹਾਨੂੰ ਇਹ ਲੱਗਦਾ ਹੈ ਕਿ ਕਿੱਥੇ ਗ੍ਰੀਨ ਪਾਰਟੀ ਦਾ ਬੰਦਾ ਕੰਜ਼ਰਵੇਟਿਵ ਨੂੰ ਹਰਾ ਸਕਦਾ ਹੈ, ਉੱਥੇ ਪਹਿਲੀ ਪ੍ਰੈਫਰੈਂਸ ਤੁਹਾਡੀ ਗ੍ਰੀਨ ਪਾਰਟੀ ਦੀ ਹੋਣੀ ਚਾਹੀਦੀ ਹੈ। ਜਿੱਥੇ ਲੱਗਦਾ ਕਿ ਗ੍ਰੀਨ ਪਾਰਟੀ ਦਾ ਬੰਦਾ ਨਹੀਂ ਪਰ ਐਨਡੀਪੀ ਦਾ ਹੈ, ਐਨਡੀਪੀ ਵੀ ਦੂਜੀਆਂ ਪਾਰਟੀਆਂ ਨਾਲੋਂ ਕਈ ਗੁਣਾ ਚੰਗੀ ਹੈ, ਕਿਉਂਕਿ ਉਹਦੇ ਵਿੱਚ ਵੀ ਪ੍ਰੋਗਰੈਸਿਵ ਹੈ, ਉਹਦੀ ਟੈਕਸੇਸ਼ਨ ਪਾਲਿਸੀ ਗਰੀਬਾਂ ਦੇ ਹੱਕ ਦੇ ਵਿੱਚ, ਮਜ਼ਦੂਰਾਂ ਦੇ ਹੱਕ ਦੇ ਵਿੱਚ, ਵੇਜ ਰੇਟ ਦੇ ਹੱਕ ਤੇ, ਟ੍ਰੇਡ ਯੂਨੀਅਨ ਦੇ ਹੱਕ ਦੇ ਵਿੱਚ, ਹਿਊਮਨ ਰਾਈਟਸ ਦੇ ਹੱਕ ਦੇ ਵਿੱਚ, ਉੱਥੇ ਐਨਡੀਪੀ ਨੂੰ ਪਾਓ। ਜਿੱਥੇ ਤੁਹਾਨੂੰ ਲੱਗਦਾ ਕਿ ਨਾ ਤਾਂ ਗ੍ਰੀਨ ਪਾਰਟੀ ਦਾ ਬੰਦਾ ਜਿੱਤ ਸਕਦਾ ਨਾ ਐਨਡੀਪੀ ਦਾ, ਉੱਥੇ ਲਿਬਰਲ ਪਾਰਟੀ ਹੈ ਜਿਹੜੀ, ਉਹ ਤੁਹਾਡੀ ਤੀਜੀ ਚੁਆਇਸ ਹੋਣੀ ਚਾਹੀਦੀ ਹੈ। ਤੇ ਮੇਰਾ ਮਤਲਬ ਹੈ ਕਿ ਇਸ ਆਰਡਰ ਦੇ ਵਿੱਚ ਮੈਂ ਤੁਹਾਨੂੰ ਸੁਜੈਸਟ ਕਰੂੰਗਾ, ਕਿਉਂਕਿ ਜੇ ਲਿਬਰਲ ਪਾਰਟੀ ਜਿੱਤ ਵੀ ਜਾਂਦੀ ਹੈ ਤਾਂ ਇਹ ਬੈਟਰ ਹੋਏਗਾ ਕਿ ਉਹਨਾਂ ਨੂੰ ਐਨਡੀਪੀ ਤੇ ਜਾਂ ਗ੍ਰੀਨ ਪਾਰਟੀ ਤੇ ਡਿਪੈਂਡ ਕਰਨਾ ਪਵੇ, ਕਿਉਂਕਿ ਉਹਨਾਂ ਦੀਆਂ ਪਾਲਿਸੀਜ਼ ਬੈਟਰ ਨੇ ਲਿਬਰਲ ਪਾਰਟੀ ਨਾਲੋਂ, ਕਈ ਗੁਣਾ ਬੈਟਰ ਨੇ। ਤੇ ਇਸ ਕਰਕੇ ਮੇਰੀ
ਗ੍ਰੀਨ ਪਾਰਟੀ ਦਾ ਤਾਂ ਸ਼ਾਇਦ ਖਾਤਾ ਹੀ ਖੁੱਲ੍ਹ ਸਕੇ ਜੀ, ਇੱਕ ਦੋ ਸੀਟਾਂ ਹੀ ਲਿਜਾ ਸਕਦੀ ਹੈ, ਇਸ ਤੋਂ ਕੋਈ ਬਹੁਤੀ ਵੱਡੀ ਉਮੀਦ ਨਹੀਂ। ਉਹ ਈਵਨ 2 ਦਾ ਅੰਕੜਾ ਵੀ ਸ਼ਾਇਦ ਨਾ ਸੂਹੇ। 12 ਤੋਂ 14 ਸੀਟਾਂ ਦੀ ਪੇਸ਼ੀਨਗੋਈ ਐਨਡੀਪੀ ਲਈ ਕੀਤੀ ਗਈ ਹੈ। ਐਨਡੀਪੀ ਦਾ ਵੋਟ ਬੈਂਕ ਵੀ ਖੁਰਿਆ ਜੀ, ਤੇ ਐਨਡੀਪੀ ਨੇ ਬਿਲਕੁਲ ਤੁਸੀਂ ਦਰੁਸਤ ਫਰਮਾਇਆ, ਜਗਮੀਤ ਸਿੰਘ ਹੋਰਾਂ ਨੇ, ਕਿਉਂਕਿ ਘੱਟ ਗਿਣਤੀ ਸਰਕਾਰ ਸੀ ਕੈਨੇਡਾ ਦੀ, ਜਸਟਿਨ ਟਰੂਡੋ ਨਾਲ ਬਗਲਗੀਰ ਵੀ ਹੁੰਦੇ ਰਹੇ, ਉਹਨੂੰ ਪੋਲੀਆਂ ਪੋਲੀਆਂ ਧਮਕੀਆਂ ਵੀ ਇਸ ਹਾਲਤ ਵਿੱਚ ਕਿ ਆਪਣੀਆਂ ਪਾਲਿਸੀਆਂ ਉਹ ਲਾਗੂ ਕਰਵਾ ਲਏ। ਯੂਨੀਵਰਸਲ ਡੈਂਟਲ ਕੇਅਰ ਐਨਡੀਪੀ ਲਾਗੂ ਕਰਵਾ ਰਹੀ ਹੈ ਔਰ ਇਹ ਬਜ਼ੁਰਗਾਂ ਤੇ ਬੱਚਿਆਂ ਤੋਂ ਸ਼ੁਰੂ ਹੋਇਆ, ਹੁਣ ਸਾਰੇ ਕੈਨੇਡੀਅਨਸ ਨੂੰ ਆਪਣੇ ਕਲਾਵੇ ਵਿੱਚ ਲਏਗਾ। ਜਿਹੜੇ ਲੋਕ ਦੰਦਾਂ ਦੀ ਦੇਖਭਾਲ ਲਈ ਪ੍ਰਾਈਵੇਟ ਡਾਕਟਰਾਂ ਕੋਲ ਨਹੀਂ ਜਾ ਸਕਦੇ ਸਨ, ਉਹਨਾਂ ਦੇ ਲਈ ਜਗਮੀਤ ਸਿੰਘ ਦੀ ਪਾਰਟੀ NDP ਨੇ ਇੱਕ ਬਹੁਤ ਵੱਡਾ ਐਲਾਨ ਆਪਣੀ ਭਾਈਵਾਲ ਸਰਕਾਰ ਕੋਲੋਂ ਕਰਵਾਇਆ। ਪਰ ਲੋਕ ਕਿਉਂਕਿ ਵੋਟ ਪਾਉਣ ਲੱਗੇ ਇਹ ਜ਼ਰੂਰ ਦੇਖਦੇ ਨੇ ਕਿ ਕਿਹੜਾ ਉਮੀਦਵਾਰ ਜਿੱਤ ਸਕਦਾ, ਉਹ ਜਿੱਤਣ ਵਾਲੇ ਘੋੜੇ ਤੇ ਹੀ ਦਾਅ ਲਾਉਂਦੇ ਨੇ।
ਦੇਖੋ, ਇਹ ਤੁਹਾਡੀ ਪੋਲੀਟੀਕਲ ਕੌਨਸ਼ੀਅਸਨੈਸ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੇ ਐਡਵਾਂਸਡ ਹੋ ਪੋਲੀਟੀਕਲ ਥਿੰਕਿੰਗ ਦੇ ਵਿੱਚ। ਜੇ ਤੁਸੀਂ ਪੋਲੀਟੀਕਲੀ ਐਡਵਾਂਸਡ ਹੋ ਤਾਂ ਤੁਸੀਂ ਇਹ ਨਹੀਂ ਸੋਚੋਗੇ ਕਿ ਇਹ ਬੰਦਾ ਇਲੈਕਸ਼ਨ ਜਿੱਤ ਸਕਦਾ ਜਾਂ ਨਹੀਂ। ਤੁਸੀਂ ਸੋਚਦੇ ਕਿ ਅਸੀਂ ਇਹਨੂੰ ਵੋਟ ਪਾਉਣੀ ਹੀ ਪਾਉਣੀ ਹੈ, ਕਿਉਂਕਿ ਇਸ ਪਾਰਟੀ ਦੀ ਪ੍ਰੈਜ਼ੈਂਸ ਹੋਣੀ ਚਾਹੀਦੀ ਹੈ। ਜਿਵੇਂ ਗ੍ਰੀਨ ਪਾਰਟੀਆਂ ਨੇ, ਗ੍ਰੀਨ ਪਾਰਟੀਆਂ ਜਿਵੇਂ ਜਰਮਨੀ ਦੇ ਵਿੱਚ 16-17% ਵੋਟ ਪੈਂਦੀ ਹੈ। ਅੱਜ ਤੋਂ 20 ਸਾਲ, 30 ਸਾਲ ਪਹਿਲਾਂ ਉੱਥੇ ਵੀ ਇੱਕ ਅੱਧੀ ਪੈਂਦੀ ਹੁੰਦੀ ਸੀ। ਤਾਂ ਜਿਹੜਾ ਬੰਦਾ ਤਾਂ ਕਮਿਟਡ ਹੈ, ਜਿਹਦੀ ਸਮਝ ਵੱਧ ਚੁੱਕੀ ਹੈ, ਉਹਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਭਾਵੇਂ ਕੁਝ ਵੀ ਹੋਵੇ, ਮੈਂ ਜਿਹੜੀ ਪਾਰਟੀ ਨਾਲ, ਜਿਹੜੀ ਪਾਰਟੀ ਸਹੀ ਹੈ, ਜਿਹਦੀ ਪਾਰਟੀ ਸੋਚ ਸਹੀ ਹੈ, ਉਹਨੂੰ ਮਜ਼ਬੂਤ ਕਰਨਾ। ਇੱਕ ਇੱਕ ਵੋਟ ਕਾਊਂਟ ਕਰਦੀ ਹੈ, ਕਿਉਂਕਿ ਜੇ ਉਹਨਾਂ ਨੂੰ 2% ਪਊਗੀ, ਅਗਲੀ ਵਾਰ 4% ਪਊਗੀ, ਉਦੋਂ ਬਾਅਦ 10% ਪਊਗੀ। ਜਿਵੇਂ ਮੈਂ ਤੁਹਾਨੂੰ ਇੰਗਲੈਂਡ ਦੀ ਗੱਲ ਦੱਸਦਾ, ਜਦੋਂ ਲੇਬਰ ਪਾਰਟੀ ਇੱਥੇ ਬਣੀ ਸੀ, ਲੇਬਰ ਪਾਰਟੀ ਨੂੰ ਕੋਈ ਜਾਣਦਾ ਹੀ ਨਹੀਂ ਸੀ ਅੱਜ ਤੋਂ 100 ਸਾਲ ਪਹਿਲਾਂ। ਉਹ ਬਹੁਤ ਘੱਟ ਵੋਟਾਂ ਲੋਕਾਂ ਪੈਂਦੀਆਂ ਸੀਗੀਆਂ, ਕੰਜ਼ਰਵੇਟਿਵ ਤੇ ਲਿਬਰਲਸ ਹੁੰਦੇ ਸੀਗੇ। ਪਰ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹੀ ਪਾਰਟੀ ਹੈ ਜਿਹੜੀ ਮਜ਼ਦੂਰਾਂ ਦੇ ਹੱਕ 'ਚ ਖੜਦੀ ਹੈ, ਉਹਨਾਂ ਦੀ ਮਿਨੀਮਮ ਰਾਈਟਸ ਦੇ, ਉਹਨਾਂ ਦੇ ਟ੍ਰੇਡ ਯੂਨੀਅਨ ਦੇ, ਉਹਨਾਂ ਦੀ ਹਿਊਮਨ ਰਾਈਟਸ ਦੇ। ਇਸ ਪੱਖੋਂ ਮੈਂ ਕਹਿੰਦਾ ਕਿ ਸਿਰਫ ਇਹ ਨਹੀਂ ਸੋਚਣਾ ਚਾਹੀਦਾ ਕਿ ਕਿਹੜੀ ਪਾਰਟੀ ਜਿੱਤੂਗੀ। ਇਹ ਪੇਂਡੂ ਕਿਸਮ ਦੀ ਸੋਚ ਹੈ ਜਿਹੜੀ ਕਿ ਸਾਡੇ ਬਹੁਤ ਲੋਕੀ ਉਸ ਬੈਕਗ੍ਰਾਉਂਡ ਚੋਂ ਆਉਂਦੇ ਨੇ, ਉਹਨਾਂ ਨੂੰ ਉਸ ਸੋਚ ਚੋਂ ਨਿਕਲਣਾ ਚਾਹੀਦਾ। ਉਹਨਾਂ ਨੂੰ ਨਵੇਂ ਯੁੱਗ ਦੇ ਵਿੱਚ ਨਵੀਂ ਸੋਚ ਹੈ ਜਿਹੜੀ, ਉਹਦੇ ਨਾਲ ਜੁੜਨਾ ਚਾਹੀਦਾ, ਆਪਣੇ ਆਪ ਨੂੰ ਅਗਾਂਹ ਵਧੂ ਸੋਚ ਨਾਲ ਜੁੜਨਾ ਚਾਹੀਦਾ। ਉਸ ਪੱਖੋਂ ਮੈਂ ਕਹਿ ਰਿਹਾ। ਦੂਜਾ ਜਿਹੜਾ NDP ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਜਿਹੜੇ ਸਾਰੇ ਐਡਵਾਂਸ ਕੈਪੀਟਲਿਸਟ ਕੰਟਰੀਜ਼ ਨੇ, ਇਹਨਾਂ ਦੇ ਵਿੱਚ ਦੋ ਕਿਸਮ ਦੀਆਂ ਮੁੱਖ ਕਿਸਮ ਦੀਆਂ ਪਾਰਟੀਆਂ ਨੇ। ਇੱਕ ਜਿਹੜੀਆਂ ਬਿਲਕੁਲ ਮਾਰਕੀਟ ਫਰੈਂਡਲੀ ਨੇ, ਦੂਜੀਆਂ ਜਿਹੜੀਆਂ ਵੈਲਫੇਅਰ ਚਾਹੁੰਦੀਆਂ ਨੇ ਕਿ ਬਿਲਕੁਲ ਸਾਰਾ ਕੁਝ ਮਾਰਕੀਟ ਤੇ ਨਹੀਂ ਛੱਡਣਾ ਚਾਹੀਦਾ। ਜਿਵੇਂ ਇਸ ਇੰਗਲੈਂਡ ਦੇ ਵਿੱਚ ਵੀ ਇੱਕ ਪਾਸੇ ਟੋਰੀ ਪਾਰਟੀ ਹੈ, ਉਹ ਬਿਲਕੁਲ ਮਾਰਕੀਟ ਤੇ ਛੱਡਣਾ ਚਾਹੁੰਦੀ ਹੈ। ਉਹ ਮਲਟੀਨੈਸ਼ਨਲ ਕਾਰਪੋਰੇਸ਼ਨ ਤੇ, ਪ੍ਰਾਈਵੇਟ ਕੰਪਨੀਆਂ ਤੇ, ਈਵਨ ਮੈਡੀਕਲ ਫੈਸਿਲਿਟੀਜ਼ ਵੀ ਉਹ ਵੀ ਫ੍ਰੀ ਹੋਣੀ, ਉਹ ਵੀ ਮਾਰਕੀਟ ਤੇ ਹੋਣੀ ਚਾਹੀਦੀਆਂ। ਲੇਬਰ ਪਾਰਟੀ ਹੈ ਜਿਹੜੀ, ਉਹ ਸੋਸ਼ਲ ਵੈਲਫੇਅਰ ਪਾਰਟੀ ਹੈ ਕਿ ਜਿਹੜਾ NHS ਹੈ, ਜਿਵੇਂ ਨੈਸ਼ਨਲ ਹੈਲਥ ਸਰਵਿਸ ਹੈ, ਉਹ ਫ੍ਰੀ ਹੈ ਹਰ ਇੱਕ ਬੰਦੇ ਨੂੰ, ਭਾਵੇਂ ਕੋਈ ਕਰੋੜਾਪਤੀ ਹੈ, ਭਾਵੇਂ ਕੋਈ ਮਜ਼ਦੂਰ ਹੈ। ਇਸੇ ਤਰ੍ਹਾਂ ਹੀ ਸਕੂਲ ਹੈ ਜਿਹੜੇ 93% ਬੱਚੇ ਇੱਥੇ ਗਵਰਨਮੈਂਟ ਸਕੂਲਾਂ ਜਾਂਦੇ ਆ, ਸਿਰਫ 7% ਬੰਦੇ ਪ੍ਰਾਈਵੇਟ ਸਕੂਲਾਂ ਜਾਂਦੇ ਆ। ਉਹ ਉਹਨਾਂ ਨੇ ਕੀਤੀਆਂ। ਆਮ ਲੋਕਾਂ ਦੀ ਜ਼ਿੰਦਗੀ ਇਸ ਕੈਪੀਟਲਿਸਟ ਸਿਸਟਮ ਦੇ ਵਿੱਚ ਵੀ ਜਿਹੜੀਆਂ ਸੋਸ਼ਲ ਡੈਮੋਕ੍ਰੈਟਿਕ ਪਾਰਟੀਆਂ ਹੁੰਦੀਆਂ ਨੇ, ਜਿਹੜੀਆਂ ਵੈਲਫੇਅਰ ਕਰਦੀਆਂ ਨੇ, ਉਹ ਕਰਾਉਂਦੀਆਂ ਨੇ। NDP ਉਸ ਤਰ੍ਹਾਂ ਦੀ ਪਾਰਟੀ ਹੈ। ਇਹ ਕੋਈ ਇਨਕਲਾਬੀ ਪਾਰਟੀ ਨਹੀਂ ਗੀ, ਪਰ ਸੋਸ਼ਲ ਵੈਲਫੇਅਰ ਪਾਰਟੀ ਹੈ, ਮੋਡਰੇਟ ਪਾਰਟੀ ਹੈ। ਇਸ ਕਰਕੇ ਲਿਬਰਲਸ ਨਾਲੋਂ ਬੈਟਰ ਹੈ ਇਸ ਮਾਮਲੇ ਦੇ ਵਿੱਚ। ਲਿਬਰਲਸ ਨੇ ਜਿਹੜੇ, ਉਹ ਦੋਨੇ ਪਾਸੇ ਚੱਲਦੇ ਨੇ, ਪਰ ਇਹ ਹੈ ਕਿ ਕਿਉਂਕਿ ਲਿਬਰਲਸ ਵੀ ਨੇ, ਉਹ ਜਿਹੜੇ ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਨੇ, ਮਾਈਨੋਰਟੀ ਦੇ ਹੱਕ 'ਚ ਨੇ, ਮਾਈਨੋਰਟੀ ਰਾਈਟਸ ਦੇ ਨੇ, ਇਸ ਕਰਕੇ ਟੋਰੀਆਂ ਨਾਲੋਂ, ਕੰਜ਼ਰਵੇਟਿਵ ਨਾਲੋਂ ਉਹ ਵੀ ਬੈਟਰ।
ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ, ਬਿਲਕੁਲ ਪ੍ਰੋ ਇਮੀਗ੍ਰੇਸ਼ਨ ਇਹ ਪਾਰਟੀ ਜਾਣੀ ਜਾਂਦੀ ਹੈ, ਪਰ ਹੁਣ ਕਿਉਂਕਿ ਇਮੀਗ੍ਰੇਸ਼ਨ ਦਾ ਜਿਹੜਾ ਸਿਸਟਮ ਸੀ, ਉਹਦੇ 'ਚ ਚੋਰ ਮੋਰੀਆਂ ਇੰਨੀਆਂ ਸੀ ਤੇ ਉਹ ਸਿਸਟਮ ਇੱਕ ਤਰ੍ਹਾਂ ਨਾਲ ਬ੍ਰੇਕ ਹੋ ਗਿਆ। ਬਹੁਤ ਸਾਰੇ ਅਜਿਹੇ ਵਿਅਕਤੀ ਕੈਨੇਡਾ ਦੇ ਵਿੱਚ ਆਣ ਵੜੇ ਜਿਹੜੇ ਨਹੀਂ ਸੀ ਆਉਣੇ ਚਾਹੀਦੇ। ਇੱਥੋਂ ਦੇ ਸਥਾਨਕ ਲੋਕਾਂ ਵੱਲੋਂ, ਜਿਹੜੇ ਭਾਵੇਂ ਇਮੀਗ੍ਰੈਂਟ ਹੀ ਇੱਥੇ ਆਏ ਹੋਏ ਸੀ, ਉਹਨਾਂ ਵੱਲੋਂ ਵੀ ਇਸ ਗੱਲ ਨੂੰ ਚੰਗਾ ਨਹੀਂ ਸਮਝਿਆ ਜਾ ਰਿਹਾ ਕਿ ਜ਼ਿਆਦਾ ਇਮੀਗ੍ਰੇਸ਼ਨ ਦੇ ਉਹਨਾਂ ਨੇ ਦਰਵਾਜ਼ੇ ਖੋਲ੍ਹ ਦਿੱਤੇ, ਬਹੁਤਾਤ ਹੋ ਗਈ। ਵਿਦਿਆਰਥੀ ਵੀਜ਼ੇ 'ਤੇ ਨਾ ਸਿਰਫ ਵਿਦਿਆਰਥੀ ਜਾਂ ਉਹਨਾਂ ਦੇ ਸਪਾਊਸ ਹੀ ਆਏ, ਉਹਨਾਂ ਦੇ ਪਰਿਵਾਰ ਵੀ ਆ ਗਏ। ਛੋਟੀਆਂ ਛੋਟੀਆਂ ਬੱਚੀਆਂ, 19-20 ਵਰ੍ਹਿਆਂ ਦੀਆਂ ਕੁੜੀਆਂ, ਉਹਨਾਂ ਦੇ ਭਰਾ, ਉਹਨਾਂ ਦੇ ਮਾਪੇ ਵਿਜ਼ਟਰ ਵੀਜ਼ੇ 'ਤੇ ਆ ਗਏ ਅਤੇ ਇੱਥੇ ਕੈਸ਼ ਇਕੋਨਮੀ ਜਿਹੜੀ ਚੱਲਣ ਲੱਗ ਪਈ, ਕੈਸ਼ ਫਲੋ, ਅਤੇ ਜਿਹੜੇ ਪੱਕੇ ਵਸਨੀਕ ਸੀ ਜਾਂ ਸਿਟੀਜ਼ਨ ਸੀ, ਉਹਨਾਂ ਨੂੰ ਲੱਗਦਾ ਸੀ ਵੀ ਸਾਡੀਆਂ ਜੋਬਸ ਇਹ ਲੈਣ ਲੱਗ ਪਏ ਨੇ ਆ ਕੇ। ਜਿਹੜੇ ਘੁੰਮਣ ਫਿਰਨ ਲਈ ਵੀਜ਼ਾ ਲਵਾ ਕੇ ਆਏ, ਉਹ ਇੱਥੇ ਆ ਕੇ ਚੋਰੀ ਛਿਪੇ ਕੰਮ ਕਰਨ ਲੱਗ ਪਏ ਅਤੇ ਬਹੁਤ ਸਾਰਾ ਕੁਛ ਅਜਿਹਾ ਵਾਪਰਿਆ ਇੱਥੇ ਪਿਛਲੇ 4 ਕੁ ਸਾਲਾਂ ਦੇ ਵਿੱਚ, ਜਿਹਨੇ ਲਿਬਰਲ ਤੋਂ ਮੂੰਹ ਮੋੜ ਲਿਆ ਕਿ ਇਹਨਾਂ ਨੇ ਇਮੀਗ੍ਰੇਸ਼ਨ ਦੇ ਇਸ ਤਰ੍ਹਾਂ ਦਰਵਾਜ਼ੇ ਖੋਲ੍ਹੇ, ਕੋਈ ਚੈੱਕ ਐਂਡ ਬੈਲੈਂਸ ਨਹੀਂ ਰੱਖੇ, ਅਪਰਾਧੀ ਕਿਸਮ ਦੇ ਅਨਸਰ ਜਿਹੜੇ ਉਹ ਕੈਨੇਡਾ ਆਉਣ ਵੜੇ, ਐਕਸਟੋਰਸ਼ਨ, ਫਿਰੌਤੀਆਂ ਮੰਗਣੀਆਂ ਸ਼ੁਰੂ ਹੋ ਗਈਆਂ, ਧਮਕੀਆਂ ਦੇਣ ਲੱਗ ਪਏ ਸ਼ਰੇਆਮ ਅਤੇ ਅਮਨ ਕਾਨੂੰਨ ਦੇ ਉੱਪਰ ਵੀ ਸਵਾਲ ਖੜ੍ਹੇ ਹੋ ਗਏ। ਇਸ ਲਈ ਮੈਂ ਸਮਝਦਾ ਕਿ ਜਿਹੜੇ ਤਾਂ ਨੰਬਰ ਹੁੰਦੇ ਨੇ ਜੀ, ਅੰਕੜਾ ਕੈਨੇਡਾ ਨੇ ਤਕਰੀਬਨ 5 ਲੱਖ ਬੰਦਾ ਬਾਹਰੋਂ ਮੰਗਵਾਉਣਾ ਹੁੰਦਾ, ਉਹਦੇ 'ਚ ਕੋਈ ਵੱਡਾ ਫਰਕ ਨਹੀਂ ਹੁੰਦਾ, ਚਾਹੇ ਕੰਜ਼ਰਵੇਟਿਵ ਆਉਣ ਚਾਹੇ ਲਿਬਰਲ ਆਉਣ, ਪਰ ਕਿਹੜੀ ਸ਼੍ਰੇਣੀ ਨੂੰ, ਕਿਹੜੀ ਕੈਟੇਗਰੀ ਨੂੰ ਉਹਨਾਂ ਨੇ ਬੁਲਾਉਣਾ, ਇਹ ਇਸ 'ਤੇ ਮੁਨਹੱਸਰ ਕਰਦਾ। ਹੁਣ ਵਿਦਿਆਰਥੀ ਆਉਣੋਂ ਬੰਦ ਹੋ ਗਏ ਨੇ ਅਤੇ ਇਹਦਾ ਕੈਨੇਡਾ ਦੀ ਇਕੋਨਮੀ 'ਤੇ ਬੜਾ ਉਲਟਾ ਭੈੜਾ ਅਸਰ ਦਿਖਾਈ ਦੇਣ ਲੱਗਿਆ ਇਸ ਇਕੋਨਮੀ ਦੇ ਵਿੱਚ, ਜਿੱਥੇ ਜੀ ਘਰਾਂ ਦੀ ਮਾਰਕੀਟ ਠੰਡੀ ਪੈ ਗਈ ਹੈ, ਹੋਰ ਬਹੁਤ ਸਾਰੇ ਜਿਹੜੀ ਖਰੀਦੋ ਫਰੋਖਤ ਜਿੱਥੇ ਹੁੰਦੀ ਸੀਗੀ, ਮਾਰਕੀਟ ਦੇ ਵਿੱਚ ਪੈਸਾ ਖਰਚ ਹੁੰਦਾ ਸੀ, ਅਤੇ ਇੱਥੋਂ ਤੱਕ ਕਿ ਕੈਨੇਡੀਅਨ ਕਾਲਜਾਂ ਅਤੇ ਯੂਨੀਵਰਸਿਟੀਆਂ ਨੂੰ ਆਪਣੇ ਪ੍ਰੋਫੈਸਰਾਂ ਨੂੰ ਵੀ ਜਾਂ ਕਾਲਜਾਂ 'ਚ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਵੀ ਛਾਂਟੀ ਕਰਨੀ ਪਈ।
ਇਹ ਤਾਂ ਹੈ ਹੀ, ਇਹ ਤਾਂ ਹੈ ਹੀ। ਇਹ ਦੇਖੋ, ਦੋ ਗੱਲਾਂ ਨੇ। ਇੱਕ ਗੱਲ ਤਾਂ ਇਹ ਹੈ ਕਿ ਇੱਕ ਪ੍ਰੋਪੇਗੈਂਡਾ ਕੀ ਹੈ ਤੇ ਇੱਕ ਫੈਕਟਸ ਕੀ ਨੇ।
ਜੀ।
ਇਹ ਪ੍ਰੋਪੇਗੈਂਡਾ ਕਿ ਇਮੀਗ੍ਰੈਂਟਸ ਹੈ ਜਿਹੜੇ, ਇਹ ਤੁਹਾਡੀ ਇਕਾਨਮੀ ਨੂੰ ਨੁਕਸਾਨ ਪਹੁੰਚਾਉਂਦੇ ਆ, ਇਹ ਵੈਸਟਰਨ ਮੁਲਕ ਕੰਟਰੀਆਂ ਦੇ ਵਿੱਚ ਬਹੁਤ ਫੈਲ ਰਿਹਾ ਔਰ ਇਹਦੇ ਪਿੱਛੇ ਟਰੰਪ ਹੈ ਜਾਂ ਇੰਗਲੈਂਡ ਦੀ ਟੋਰੀ ਪਾਰਟੀ ਹੈ, ਜਰਮਨੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਪਾਰਟੀਆਂ ਨੇ, ਆਸਟਰੀਆ 'ਚ ਵੀ ਨੇ, ਲੀ ਪੈਨ ਦੀ ਪਾਰਟੀ ਹੈ ਉੱਥੇ। ਉਹਨਾਂ ਨੇ ਬਹੁਤ ਪ੍ਰੋਪੇਗੈਂਡਾ ਕੀਤਾ ਔਰ ਮੀਡੀਆ ਉਹਨਾਂ ਕੋਲੇ ਹੈ ਔਰ ਉਹ ਮੀਡੀਆ ਤੇ ਬਾਰ-ਬਾਰ ਇਹਦੇ ਨਾਲ ਚੰਗੇ ਭਲੇ ਬੰਦੇ ਵੀ ਇਸ ਗੱਲ ਤੋਂ ਪ੍ਰਭਾਵਿਤ ਹੋ ਜਾਂਦੇ ਆ ਕਿ immigrants are the cause of the problem. ਇੱਕ ਤਾਂ ਇਹ ਹੈ ਪ੍ਰੋਪੇਗੈਂਡਾ। ਫੈਕਟ ਇਹ ਹੈ ਕਿ ਇਮੀਗ੍ਰੈਂਟਸ ਇੰਨੇ ਇੰਪੋਰਟੈਂਟ ਨੇ ਇਹਨਾਂ ਇਕਨੋਮੀ ਨੂੰ ਰਨ ਕਰਨ ਲਈ ਕਿ ਕੁਝ ਸੈਕਟਰ ਹੈ ਇਮੀਗ੍ਰੈਂਟਸ ਤੋਂ ਬਿਨਾਂ ਚੱਲ ਹੀ ਨਹੀਂ ਸਕਦੇ, ਜਿਵੇਂ ਐਗਰੀਕਲਚਰ ਹੈ, ਕੰਸਟਰਕਸ਼ਨ ਇੰਡਸਟਰੀ ਹੈ, ਹੈਲਥ ਇੰਡਸਟਰੀ ਹੈ।
ਮੈਨੂੰ ਕੈਨੇਡਾ ਦਾ ਡਾਟਾ ਤਾਂ ਨਹੀਂ ਪਤਾ, ਇੰਗਲੈਂਡ ਦੇ ਵਿੱਚ 20% ਡਾਕਟਰ ਨੇ ਉਹ ਇੰਡੀਅਨ ਬੈਕਗ੍ਰਾਉਂਡ ਦੇ ਨੇ। ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹਨਾਂ ਤੋਂ ਬਿਨਾਂ ਕੰਮ ਚੱਲੇ। ਜਿੰਨੀਆਂ ਨਰਸਸ ਨੇ, ਜਾਂ ਉਹ ਆਉਂਦੀਆਂ ਸਾਊਥ ਅਫਰੀਕਾ ਤੋਂ ਜਾਂ ਕੇਰਲਾ ਤੋਂ, ਇੰਡੀਆ ਤੋਂ ਜਾਂ ਫਿਲਪਾਈਨ ਤੋਂ। ਜਿਵੇਂ ਸੋਸ਼ਲ ਕੇਅਰ ਹੈ, ਬਜ਼ੁਰਗ, ਇੱਥੇ ਲੋਕਾਂ ਦੀ ਲਾਈਫ ਐਕਸਪੈਕਟੈਂਸੀ ਵੱਧ ਰਹੀ ਹੈ, ਲੋਕੀ ਵੱਡੀ ਉਮਰ 'ਚ ਜਿਉ ਰਹੇ ਨੇ, ਉਹਨਾਂ ਨੂੰ ਸੰਭਾਲਣ ਵਾਲਾ ਇੱਥੋਂ ਦੀ ਜਿਹੜੀ ਲੋਕੀ ਹੈ ਉਹ ਨਹੀਂ ਉਹ ਜੌਬ ਕਰਨੀ ਚਾਹੁੰਦੇ, ਕਿਉਂਕਿ ਸੋਸ਼ਲ ਕੇਅਰ ਵਰਕਰ ਦੀ ਤਨਖਾਹ ਥੋੜ੍ਹੀ ਹੁੰਦੀ। ਬੜੀ ਵੱਡੀ ਗਿਣਤੀ 'ਚ ਅਫਰੀਕਾ ਤੋਂ ਆ ਰਹੇ ਨੇ ਲੋਕ। ਓਕੇ, ਸੋ ਇਹੀ ਗੱਲ ਅਮਰੀਕਾ ਦੇ ਵਿੱਚ ਹੈ।
ਜੀ।
ਅਮਰੀਕਾ ਦੇ ਵਿੱਚ ਉੱਥੇ ਵੀ ਜਿਹੜੀ ਐਗਰੀਕਲਚਰ ਹੈ, ਖੜੀ ਦੀ ਖੜੀ ਖਰਾਬ ਹੋ ਜਾਏਗੀ ਜੇ ਉੱਥੇ ਇਮੀਗ੍ਰੈਂਟਸ ਨਾ ਹੋਣ। ਜਿਹੜੀ ਹਾਊਸਿੰਗ ਇੰਡਸਟਰੀ ਉਹਨਾਂ ਤੇ ਡਿਪੈਂਡ ਕਰਦੀ ਹੈ, ਹਸਪਿਟੈਲਿਟੀ ਇੰਡਸਟਰੀ ਉਹਨਾਂ ਤੇ ਡਿਪੈਂਡ ਕਰਦੀ ਹੈ।
ਹੂੰ ਜੀ।
ਇਸ ਕਰਕੇ ਇਹਨਾਂ ਦੋ ਚੀਜ਼ਾਂ ਦੇ ਵਿੱਚ ਜਿਹੜਾ ਫਰਕ ਕਰਨਾ ਹੈ, ਉਹਨੂੰ ਸਮਝਣ ਦੀ ਲੋੜ ਹੈ ਕਿ ਫੈਕਟ ਕੀ ਹੈ ਤੇ ਪ੍ਰੋਪੇਗੈਂਡਾ ਕੀ ਹੈ।
ਹੂੰ ਹੂੰ ਜੀ।
ਤੇ ਇਹ ਨਹੀਂ ਹੈ ਕਿ ਕ੍ਰਾਈਮ ਕੋਈ ਨਵਾਂ ਬਣ ਗਿਆ ਕਿ ਕ੍ਰਾਈਮ ਪਹਿਲਾਂ ਨਹੀਂ ਹੁੰਦਾ ਸੀ।
ਹੂੰ ਹੂੰ
ਕ੍ਰਾਈਮ ਪਹਿਲਾਂ ਵੀ ਹੁੰਦੇ ਸੀਗੇ ਔਰ ਇਹਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾਂਦਾ ਹੈ। ਜੇ ਕਿਤੇ ਇੱਕ ਥਾਂ ਤੇ ਇਮੀਗ੍ਰੈਂਟ ਬੰਦੇ ਨੇ ਨੁਕਸਾਨ ਕਰਤਾ, ਉਹਨੂੰ ਮੀਡੀਆ ਵਧਾ ਚੜਾ ਕੇ ਪੇਸ਼ ਕਰਦਾ ਹੈ। ਬਾਕੀ ਜਿਹੜੇ ਆ ਉਹਨਾਂ ਥਾਂ ਇਸ ਤਰ੍ਹਾਂ ਜਿਹੜੇ ਵੈਲਫੇਅਰ ਬੈਨੀਫਿਟਸ ਹੈ, ਉਹ ਵਧਾ ਚੜਾ ਕੇ ਪੇਸ਼ ਕੀਤੇ ਜਾਂਦੇ ਆ।
ਹੂੰ
ਜਿਵੇਂ ਮੁਸਲਮਾਨਾਂ ਦੇ ਖਿਲਾਫ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ ਇੰਡੀਆ ਦੇ ਵਿੱਚ, ਇਸ ਤਰ੍ਹਾਂ ਇਮੀਗ੍ਰੈਂਟਸ ਦੇ ਖਿਲਾਫ ਕੀਤਾ ਜਾਂਦਾ ਹੈ।
ਜੀ। ਜੀ ਜੀ।
ਇਹਨੂੰ ਫਾਈਟ ਕਰਨ ਦੀ ਲੋੜ ਹੈ, ਕਿਉਂਕਿ ਇਮੀਗ੍ਰੈਂਟਸ ਬਹੁਤ ਇੰਪੋਰਟੈਂਟ ਨੇ ਔਰ ਜਿੰਨੀਆਂ ਇਕਨੋਮਿਕ ਸਟੱਡੀਜ਼ ਹੋਈਆਂ
ਬਿਲਕੁਲ। ਹੂੰ
ਨੇ, ਉਹ ਸ਼ੋਅ ਕਰਦੀਆਂ ਨੇ ਕਿ ਇਮੀਗ੍ਰੈਂਟਸ ਹਮੇਸ਼ਾ ਹੀ ਜਿਹੜੇ ਕੰਟਰੀ 'ਚ ਵੀ ਜਾਂਦੇ ਨੇ, ਉਸ ਕੰਟਰੀ ਨੂੰ ਅਮੀਰ ਕਰਦੇ ਨੇ।
ਹੂੰ
ਅਮਰੀਕਾ ਦੀ ਕਹਾਣੀ ਤਾਂ ਇਹ ਹੈ, America is a country of immigrants.
ਜੀ। ਬਿਲਕੁਲ।
ਉਹਨਾਂ ਦੀ ਸਕਸੈਸ ਹੀ ਇਸੇ ਕਰਕੇ ਹੈ ਨਾ।
ਕੈਨੇਡਾ ਵੀ ਬਿਲਕੁਲ।
ਔਰ ਜਿਹੜਾ ਹੁਣ ਜਿਹੜਾ ਹੁਣ ਉਹ ਇਮੀਗ੍ਰੈਂਟ ਦੇ ਖਿਲਾਫ ਕਰ ਰਹੇ ਆ, ਸਟੂਡੈਂਟਸ ਵੀਜ਼ੇ ਖਤਮ ਕਰ ਰਹੇ ਆ, ਯੂਨੀਵਰਸਿਟੀਆਂ ਦੇ ਅਟੈਕ ਕਰ ਰਹੇ ਆ, ਉਹਦਾ ਬਹੁਤ ਬੜਾ ਨੁਕਸਾਨ ਹੋਏਗਾ।
ਇੱਕ ਹੁਣ ਤੁਸੀਂ ਹੋਰ ਹੂੰ ਹੂੰ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਚੀਨ ਅੱਗੇ ਵਧ ਰਿਹਾ ਹੈ।
ਜੀ।
ਚੀਨ ਇਸੇ ਕਰਕੇ ਵਧ ਰਿਹਾ ਹੈ ਕਿ ਚੀਨ ਹੈ ਜਿਹੜਾ ਉਹ ਰਿਸਰਚ ਐਂਡ ਡਿਵੈਲਪਮੈਂਟ ਤੇ ਬਹੁਤ ਜ਼ੋਰ ਦੇ ਰਿਹਾ। ਅਮਰੀਕਾ ਦੇ ਵਿੱਚ ਇਸ ਗੱਲ ਤੋਂ ਹੁਣ ਉਹ ਨੁਕਸਾਨ ਉਠਾਉਣਗੇ ਕਿ ਵਧੀਆ ਸਟੂਡੈਂਟਸ ਨਹੀਂ ਆਉਣਗੇ, ਵਧੀਆ ਡਾਕਟਰੇਟ ਨਹੀਂ ਆਉਣਗੀਆਂ, ਵਧੀਆ PhD ਨਹੀਂ ਹੋ ਰਹੀਆਂ। ਚੀਨ ਦੇ ਵਿੱਚ ਇੰਨੀਆਂ ਜ਼ਿਆਦਾ ਵੱਡੀ ਗਿਣਤੀ 'ਚ PhD ਪੈਦਾ ਕਰ ਰਹੇ ਨੇ ਸਟੂਡੈਂਟਸ। ਮੇਰੇ ਕੋਲੇ ਬੜੀਆਂ ਰਿਕੁਐਸਟਾਂ ਆਉਂਦੀਆਂ ਨੇ PhD ਕਰਾਉਣ ਲਈ ਇੱਥੇ, ਮੈਂ ਸਾਰਿਆਂ ਨੂੰ ਐਕਸੈਪਟ ਨਹੀਂ ਕਰ ਸਕਦਾ।
ਹੂੰ
ਸੋ ਇਸ ਕਰਕੇ ਇਹ ਦੋ ਚੀਜ਼ਾਂ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈ, ਪੋਜ਼ਿਟਿਵ ਰੋਲ ਪਲੇ ਕਰਨ ਦੀ ਲੋੜ ਹੈ ਕਿ ਫੈਕਟ ਕੀ ਹੈ ਤੇ ਪ੍ਰੋਪੇਗੈਂਡਾ ਕੀ ਹੈ।
ਜੀ। ਹੂੰ ਜੀ।
ਪ੍ਰੋਪੇਗੈਂਡਾ ਇਹ ਹੈ ਕਿ ਇਮੀਗ੍ਰੈਂਟਸ ਨੁਕਸਾਨ ਕਰਦੇ ਹੈ, ਪਰ ਫੈਕਟ ਇਹ ਹੈ ਕਿ ਇਮੀਗ੍ਰੈਂਟਸ ਦੇ ਆਸਰੇ ਇਹ ਇਕਾਨਮੀਆਂ ਚੱਲ ਰਹੀਆਂ।
ਬਿਲਕੁਲ ਜੀ, ਇਹਦਾ ਅਸਰ ਅਸੀਂ ਇੱਥੇ ਜ਼ਾਹਰਾ ਤੌਰ ਤੇ ਦੇਖ ਰਹੇ ਹਾਂ। ਇੱਕ ਹੋਰ ਗੱਲ ਜੀ ਜਿਹੜੀ ਟਰੰਪ ਵਾਰ-ਵਾਰ ਦੁਹਰਾਉਂਦਾ ਹੈ, ਪਹਿਲੇ ਦਿਨ ਹੀ ਜਦੋਂ ਜਸਟਿਨ ਟਰੂਡੋ ਨੂੰ ਉਹਨੇ ਆਪਣੇ ਨਾਲ ਖਾਣੇ ਤੇ ਦਾਅਵਤ ਦਿੱਤੀ, ਉੱਥੇ ਹੱਸਦੇ ਨੇ ਕਹਿਤਾ ਕਿ ਤੈਨੂੰ ਕੈਨੇਡਾ ਦਾ ਗਵਰਨਰ ਬਣਾ ਦਿੰਦੇ ਹਾਂ ਤੇ ਕੈਨੇਡਾ ਨੂੰ 51ਵੀਂ ਸਟੇਟ ਬਣਾ ਦਿੰਦੇ ਹਾਂ ਅਮਰੀਕਾ ਦੀ। ਉਸ ਤੋਂ ਬਾਅਦ ਵੱਖ-ਵੱਖ ਮੰਚਾਂ ਤੇ ਉਹਨਾਂ ਨੇ ਇਹ ਗੱਲ ਕਹੀ। ਇਹ ਕਿਸ ਧਿਰ ਨੂੰ ਖੁਸ਼ ਕਰਨ ਦਾ ਯਤਨ ਟਰੰਪ ਕਰ ਰਿਹਾ ਜੀ? ਕੈਨੇਡਾ ਤੇ ਅਮਰੀਕਾ ਦੇ ਲੋਕ ਨਹੀਂ ਚਾਹੁੰਦੇ, ਅਮਰੀਕਨ ਵੀ ਚਾਹੁੰਦੇ ਨੇ ਕੈਨੇਡਾ ਸਾਡਾ ਚੰਗਾ ਗੁਆਂਢੀ ਹੈ, ਸਾਡੇ ਬੜੇ ਨਿੱਘੇ ਰਿਸ਼ਤੇ ਨੇ। ਨਾ ਹੀ ਬਹੁ ਗਿਣਤੀ ਕੈਨੇਡੀਅਨ ਇਸ ਗੱਲ ਨੂੰ ਤਿਆਰ ਹੈ ਕਿ ਉਹ ਅਮਰੀਕਾ ਦਾ ਹਿੱਸਾ ਬਣਨ, ਤੇ ਫਿਰ ਵੀ ਇਹ ਵਾਰ-ਵਾਰ ਗੱਲ ਕਿਉਂ ਪ੍ਰਚਾਰੀ ਜਾ ਰਹੀ ਹੈ? ਉਹ ਕਿਉਂ ਕੈਨੇਡਾ ਨੂੰ, ਸਾਡੇ ਮੁਲਕ ਨੂੰ ਆਪਣੇ ਮੁਲਕ ਦਾ 51ਵਾਂ ਸਟੇਟ ਬਣਾਉਣਾ ਚਾਹੁੰਦਾ ਹੈ?
ਦੇਖੋ, ਇਹ ਜਿਹੜੀ ਟਰੰਪ ਦੀ ਪਾਲਿਸੀ ਹੈ ਨਾ, ਇਹ ਬਿਲਕੁਲ ਠੀਕ ਠੀਕ ਹੈ ਕਿ ਕੈਨੇਡਾ ਦੇ ਵਿੱਚ ਇਹਦਾ ਬਿਲਕੁਲ ਉਲਟਾ ਅਸਰ ਹੋਇਆ, ਕਿਉਂਕਿ ਕੈਨੇਡਾ ਕਿੰਨੇ ਸਾਲਾਂ ਤੋਂ ਇੱਕ ਸੋਵਰਨ ਇੰਡੀਪੈਂਡੈਂਟ ਕੰਟਰੀ ਆ, ਉਹ ਕਿਉਂ ਕਿਸੇ ਸਟੇਟ ਦਾ ਹਿੱਸਾ ਬਣੂਗਾ, ਇੱਕ ਸਟੇਟ ਬਣੂਗਾ? ਤਾਂ ਜਿਹੜੇ ਕੈਨੇਡਾ ਦੇ ਲੋਕਾਂ ਨੇ ਉਹਦੇ ਖਿਲਾਫ ਜਿਹੜੇ ਸੈਂਟੀਮੈਂਟ ਬਣੇ ਆ, ਉਹਦੇ ਕਰਕੇ ਵੋਟਾਂ ਤੇ ਵੀ ਅਸਰ ਪਏਗਾ, ਇਲੈਕਸ਼ਨ ਤੇ ਵੀ ਅਸਰ ਪਏਗਾ। ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਉਹ ਟਰੰਪ ਦੇ ਕਲੋਜ਼ ਰਹੀ ਹੈ ਔਰ ਲਿਬਰਲਸ ਨੇ ਉਹਨੂੰ ਅਪੋਜ਼ ਕੀਤਾ। ਖਾਸ ਤੌਰ ਤੇ Mark Carney ਨੇ ਜ਼ੋਰ ਸ਼ੋਰ ਨਾਲ ਤਾਕਤ ਕਿਹਾ ਅਸੀਂ ਰਿਟਾਲੀਏਟ ਕਰਾਂਗੇ, ਅਸੀਂ ਬਿਲਕੁਲ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨਾਂ ਨੂੰ ਫਾਇਦਾ ਹੋਏਗਾ ਇਸ ਗੱਲ ਦਾ। ਪਰ ਜਿਹੜਾ ਇਹ ਕਹਿ ਰਿਹਾ, ਉਹ ਇਸ ਪਾਸੇ ਕਹਿ ਰਿਹਾ ਕਿਉਂਕਿ ਉਹ ਸ਼ੋਅ ਕਰਨਾ ਚਾਹੁੰਦਾ ਕਿ ਅਮਰੀਕਾ ਕਿੱਡੀ ਵੱਡੀ ਤਾਕਤ ਹੈ। ਇਕੱਲੇ ਕੈਨੇਡਾ ਬਾਰੇ ਨਹੀਂ ਕਹਿ ਰਿਹਾ, ਗ੍ਰੀਨਲੈਂਡ ਬਾਰੇ ਕਹਿ ਰਿਹਾ, ਡੈਨਮਾਰਕ ਚੋਂ ਗ੍ਰੀਨਲੈਂਡ ਅਸੀਂ ਕਬਜ਼ਾ ਕਰ ਲੈਣਾ ਹੈ। ਗਾਜ਼ਾ ਬਾਰੇ ਕਹਿ ਰਿਹਾ ਕਿ ਗਾਜ਼ਾ ਤੋਂ ਸਾਰੇ ਲੋਕਾਂ ਨੂੰ, ਪੈਲਸਟੀਨ ਨੂੰ ਕੱਢ ਦੇਣਾ ਤੇ ਉੱਥੇ ਅਸੀਂ ਰੈਸਟੋਰੈਂਟ ਬਣਾਵਾਂਗੇ ਤੇ ਇਹਨੂੰ ਟੂਰਿਸਟ ਸੈਂਟਰ ਬਣਾਵਾਂਗੇ। ਯੂਕਰੇਨ ਤੇ ਵੀ ਉਹ ਕਹਿ ਰਿਹਾ ਕਿ ਯੂਕਰੇਨ ਦੇ ਸਾਰੇ ਮਿਨਰਲ ਸਾਡੇ ਕੋਲੇ ਹੋਣੇ ਚਾਹੀਦੇ ਆ ਔਰ ਉਹਨਾਂ ਨਾਲ ਜਿਹੜੀ ਉਹ ਮਤਲਬ ਇਹ ਸ਼ੋਅ ਕਰ ਰਿਹਾ ਕਿ ਸਾਡੇ ਅੱਗੇ ਟਿਕ ਨਹੀਂ ਸਕਦਾ ਕੋਈ ਤਾਕਤ। ਇਹ ਜਿਹੜੀ ਨਵਾਂ ਆਰਡਰ ਹੈ, ਉਹਦੇ 'ਚ ਅਸੀਂ ਆਪਣੀ ਤਾਕਤ ਦੇ ਜ਼ੋਰ ਤੇ ਲਾਵਾਂਗੇ। ਤੇ ਉਹ ਸਮਝਦਾ ਸੀਗਾ ਕਿ ਇਸ ਤਾਕਤ ਦੇ ਜ਼ੋਰ ਤੋਂ ਸ਼ਾਇਦ ਜਿਹੜੀ ਕੈਨੇਡੀਅਨ ਪੋਲੀਟੀਸ਼ੀਅਨ ਵੀ ਡਰ ਜਾਣਗੇ ਕਿ ਐਡੇ ਵੱਡੇ ਮੁਲਕ ਹੈ ਸਾਡਾ ਗੁਆਂਢੀ, ਇਹਦੇ ਨਾਲ ਟੱਕਰ ਨਹੀਂ ਲੈਣੀ ਚਾਹੀਦੀ, ਤੇ ਉਹ ਝੁਕ ਜਾਣਗੇ ਸਾਡੇ ਅੱਗੇ, ਤਾਂ ਫਿਰ ਮੈਨੂੰ ਬੜੀ ਲਾਲਾ ਲਾਲਾ ਹੋਏਗੀ ਸਾਡੇ ਮੁਲਕ ਦੇ ਵਿੱਚ ਕਿ ਦੇਖੋ ਜੀ, ਹਰ ਇੱਕ ਨੂੰ ਥੱਲੇ ਕਰ ਰਿਹਾ ਇਹ। ਔਰ ਉਹਦਾ ਜਿਹੜਾ ਇੱਕ ਬਹੁਤ ਰਾਈਟ ਵਿੰਗ ਸਪੋਰਟਰਸ ਨੇ, ਪੱਕੇ ਸਪੋਰਟਰਸ ਨੇ, ਉਹ ਇਸ ਗੱਲ ਦੇ ਨੇ ਕਿ ਅਮਰੀਕਾ ਨੂੰ, ਸਾਰੇ ਲੋਕਾਂ ਨੂੰ, ਸਾਰੀ ਧਰਤੀ ਨੂੰ ਆਪਦੇ ਥੱਲੇ ਕਬਜ਼ੇ ਕਰਨਾ ਚਾਹੀਦਾ। ਜਿਹੜੀ ਇੱਕ ਵਾਈਟ ਸੁਪਰੀਮੇਸੀ ਦੀ ਪੁਰਾਣੀ ਥਿਅਰੀ ਸੀ, ਉਹਨੂੰ ਕਰਨਾ ਚਾਹੁੰਦੇ ਨੇ ਉਹ। ਪਰ ਜਿਹੜੇ ਅਮਰੀਕਾ ਦੇ ਵਿੱਚ ਵੀ ਸਮਝਦਾਰ ਲੋਕ ਨੇ, ਡੈਮੋਕ੍ਰੈਟਿਕ, ਦੇਖੋ ਜਿਹੜੇ ਇਲੈਕਸ਼ਨ ਹੋਏ ਸੀ, ਜਿਹੜਾ ਡੈਮੋਕ੍ਰੈਟਿਕ ਪਾਰਟੀ ਦੀ ਵੋਟ ਪਈ ਹੈ ਤੇ ਟਰੰਪ ਦੀ ਵੋਟ ਪਈ ਹੈ, ਸਿਰਫ 1% ਦਾ ਫਾਇਦਾ ਫਰਕ ਹੈ ਉਹ ਵੀ ਇਸ ਕਰਕੇ ਕਿਉਂਕਿ ਕਮਲਾ ਹੈਰਿਸ ਇੰਨੀ ਵਧੀਆ ਕੈਂਡੀਡੇਟ ਨਹੀਂ ਸੀ ਔਰ ਉਹਨੂੰ ਬਾਈਡਨ ਨੇ ਬਹੁਤ ਦੇਰ ਬਾਅਦ ਉੱਥੋਂ ਛੱਡਿਆ। ਉਸ ਤੋਂ ਬਾਅਦ ਵਧੀਆ ਕੈਂਡੀਡੇਟ ਹੁੰਦੀ ਤਾਂ ਉਹ ਹਰਾ ਵੀ ਸਕਦੀ ਸੀਗੀ ਉਹ। ਤੇ ਇਸ ਕਰਕੇ ਬਹੁਤ ਵੱਡੇ ਅਮਰੀਕਨ ਵੀ ਨੇ, ਉਹ ਵੀ ਸਮਝਦੇ ਆ ਕਿ ਗਲਤ ਹੈ ਇਹ ਗੱਲ ਜਿਹੜੀ ਕੈਨੇਡਾ ਬਾਰੇ ਇਹ ਗੱਲ ਇਹ ਕਹਿਣੀ। ਔਰ ਇਸ ਮਾਮਲੇ 'ਚ ਬਿਲਕੁਲ ਠੀਕ ਹੈ ਕਿ ਉਹ ਆਈਸੋਲੇਟਡ ਹੈ ਇਸ ਮਾਮਲੇ ਦੇ ਵਿੱਚ। ਉਹ ਹੌਲੀ ਹੌਲੀ ਉਸ ਗੱਲ ਨੂੰ ਉਹਨੂੰ ਛੱਡਣੀ ਪਏਗੀ। ਉਹਨੂੰ ਪਤਾ ਹੈ ਕਿ ਆਮ ਅਮਰੀਕਨ ਲੋਕਾਂ ਨੇ ਵੀ ਉਹਦੀ ਸਪੋਰਟ ਨਹੀਂ ਕਰਨੀ।
ਬਿਲਕੁਲ ਜੀ, ਆਪਾਂ ਗੱਲਬਾਤ ਦਾ ਰੁਖ ਫੇਰ ਇੱਕ ਵਾਰ ਇਕਨੋਮੀ ਵੱਲ ਮੋੜੀਏ, ਕਿਉਂਕਿ ਅਰਥਚਾਰੇ ਨੂੰ ਲੈ ਕੇ ਲੋਕ ਫਿਕਰਮੰਦ ਨੇ, ਦੁਨੀਆ ਭਰ ਦੇ ਲੋਕ ਫਿਕਰਮੰਦ ਨੇ। ਅੱਜ ਸਵੇਰ ਵੇਲੇ ਹੀ ਮੈਂ ਖਬਰਾਂ ਦੇਖ ਰਿਹਾ ਸੀ, ਭਾਰਤ ਦੇ ਵਿੱਚ ਸੋਨੇ ਦਾ ਭਾਅ ਤਕਰੀਬਨ 1 ਲੱਖ ਨੂੰ ਪ੍ਰਤੀ ਤੋਲਾ ਤੇ ਪਹੁੰਚ ਚੁੱਕਾ ਜੀ, ਔਰ ਪਿਛਲੇ 4 ਸਾਲਾਂ 'ਚ ਇਸ ਸੁਨਹਿਰੀ ਧਾਤ ਦੀ ਕੀਮਤ ਦੁੱਗਣੀ ਹੋ ਗਈ ਹੈ, ਭਾਅ ਦੁੱਗਣੇ ਹੋ ਗਏ ਨੇ। 50,000 ਤੋਲਾ ਸੀ 4 ਸਾਲ ਪਹਿਲਾਂ, ਹੁਣ 1 ਲੱਖ ਰੁਪਏ ਦੇ ਨੇੜੇ ਪਹੁੰਚ ਗਿਆ। GST ਪਾ ਕੇ 1 ਲੱਖ ਤੋਂ ਟੱਪ ਜਾਂਦਾ ਹੈ। ਸੋ ਇਨਵੈਸਟਰ ਇਸ ਧਾਤ ਵੱਲ ਕਿਉਂ ਆਕਰਸ਼ਿਤ ਹੋ ਰਹੇ ਨੇ? ਸੋਨੇ 'ਚ ਨਿਵੇਸ਼ ਹੋ ਰਿਹਾ, ਸੋਨੇ ਦੇ ਭਾਅ ਕਿਉਂ ਵਧ ਰਹੇ ਨੇ?
ਸੋਨੇ ਦੇ ਭਾਅ ਇਸ ਕਰਕੇ ਵਧ ਰਹੇ ਨੇ ਕਿਉਂਕਿ ਪਹਿਲਾਂ ਜਿਹੜਾ ਡਾਲਰ ਹੈ, ਉਹਨੂੰ ਸਮਝਿਆ ਜਾਂਦਾ ਸੀ ਬੜੀ ਸੇਫ ਕਰੰਸੀ, ਇਹਨੂੰ ਸੇਫ ਹੈਵਨ ਕਹਿੰਦੇ ਆ, ਕਿ ਜਦੋਂ ਇਹ ਛੋਟੇ ਛੋਟੇ ਜਿਹੜੇ ਇਨਵੈਸਟਰ ਆ, ਉਹ ਨਹੀਂ, ਵੱਡੇ ਇਨਵੈਸਟਰ ਵੀ ਹੈ ਜਿਹੜੇ, ਉਹਨਾਂ ਨੇ ਜਦੋਂ ਕਿਸੇ ਜਗ੍ਹਾ ਇਨਵੈਸਟਮੈਂਟ ਕਰਨਾ ਹੁੰਦਾ, ਉਹਨਾਂ ਨੇ ਮਿਲੀਅਨ 'ਚ ਕਰਨਾ ਹੁੰਦਾ, ਤਾਂ ਉਹ ਡਾਲਰ 'ਚ ਇਨਵੈਸਟ ਕਰਦੇ ਸੀ। ਹੁਣ ਅਮਰੀਕਾ ਦੀ ਜਿਹੜੀ ਇਕਨੋਮੀ ਹੈ, ਡਾਵਾਂਡੋਲ ਹੋ ਰਹੀ ਹੈ ਔਰ ਡਾਲਰ ਦੀ ਜਿਹੜੀ ਸਰਦਾਰੀ ਹੈ, ਉਹ ਖਤਮ ਹੋ ਰਹੀ ਹੈ, ਕਿਉਂਕਿ ਜਿਹੜਾ ਯੂਰਪ ਹੈ, ਉਹ ਯੂਰੋ ਵੱਲ ਵਧ ਰਿਹਾ ਔਰ ਅਮਰੀਕਾ ਆਪਣੀ ਰੈਨਮਿਨਬੀ ਕਰੰਸੀ ਨੂੰ ਵਧਾ ਰਿਹਾ ਔਰ ਉਹ ਚੀਨ ਹੈ ਜਿਹੜਾ, ਉਹ ਆਪਣੀ ਰੈਨਮਿਨਬੀ ਕਰੰਸੀ ਨੂੰ ਵਧਾ ਰਿਹਾ ਔਰ ਚੀਨ ਹੈ ਦੂਜੇ ਮੁਲਕਾਂ ਨਾਲ ਸਮਝੌਤਾ ਕਰ ਰਿਹਾ ਕਿ ਇੰਟਰਨੈਸ਼ਨਲ ਟ੍ਰੇਡ ਦੇ ਵਿੱਚ ਡਾਲਰ ਦੀ ਸਾਨੂੰ ਲੋੜ ਨਹੀਂ, ਕਿਉਂਕਿ ਜਿਹੜਾ ਹੁਣ ਤੋਂ ਪਹਿਲਾਂ ਇੰਟਰਨੈਸ਼ਨਲ ਟ੍ਰੇਡ ਸੀ, ਉਹਦੇ ਵਿੱਚ ਡਾਲਰ ਇੱਕ ਰਿਜ਼ਰਵ ਕਰੰਸੀ ਗਿਣੀ ਜਾਂਦੀ ਸੀ। ਡਾਲਰ, ਪਾਉਂਡ, ਯੂਰੋ ਤੇ ਯੈਨ, ਇਹ ਚਾਰ ਵੱਡੀਆਂ, ਇਹਨਾਂ ਨੂੰ ਹਾਰਡ ਕਰੰਸੀ ਗਿਣਿਆ ਜਾਂਦਾ। ਪਰ ਮੁੱਖ ਤੌਰ ਤੇ ਡਾਲਰ ਸੀਗਾ। ਪਰ ਡਾਲਰ ਦੀ ਗਿਰਾਵਟ ਦਾ ਤੁਸੀਂ ਇਹ ਹਿਸਾਬ ਲਾ ਲਓ ਕਿ ਜਿੰਨੇ ਹੁਣ ਰਿਜ਼ਰਵਸ ਨੇ ਕੰਟਰੀ ਦੇ, ਕਿਉਂਕਿ ਹਰ ਸੈਂਟਰਲ ਬੈਂਕ ਹੈ ਜਿਹੜੀ, ਉਹ ਰਿਜ਼ਰਵ ਰੱਖਦੀ ਹੈ ਜਿਹੜੇ ਹਾਰਡ ਕਰੰਸੀਜ਼ ਹੁੰਦੀਆਂ ਨੇ। ਔਰ ਕਿਸੇ ਜ਼ਮਾਨੇ 'ਚ, ਅੱਜ ਤੋਂ 40 30 ਸਾਲ ਚੱਲ ਪਹਿਲਾਂ ਵੀ 70% ਜਿਹੜੇ ਰਿਜ਼ਰਵਸ ਹੈ, ਉਹ ਡਾਲਰ ਦੇ ਹੁੰਦੇ ਸੀ। ਹੁਣ ਘਟ ਕੇ 57% ਆ ਗਿਆ, ਕਿਉਂਕਿ ਸੈਂਟਰਲ ਬੈਂਕਸ ਵੀ ਹੈ ਜਿਹੜੀਆਂ, ਉਹ ਗੋਲਡ ਖਰੀਦ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਗੋਲਡ ਦੇ ਵਿੱਚ ਕੋਈ ਨੁਕਸਾਨ ਨਹੀਂ ਹੈ, ਵੀ ਸਭ ਤੋਂ ਜ਼ਿਆਦਾ ਸੇਫ ਹੈਵਨ ਹੈ ਜਿਹੜਾ ਗੋਲਡ ਹੈ, ਕਿਉਂਕਿ ਗੋਲਡ ਦੀਆਂ ਕੀਮਤਾਂ ਵੀ ਵੱਧ ਚੜ੍ਹ ਸਕਦੀਆਂ ਨੇ, ਐਸੀ ਕੋਈ ਗੱਲ ਨਹੀਂ। ਗੋਲਡ ਦੇ ਵਿੱਚ ਕੋਈ ਐਸੀ ਐਸੀ ਖਾਸ ਚੀਜ਼ ਨਹੀਂ ਹੈਗੀ। ਮਾਰਕਸ ਨੇ ਤਾਂ ਇਹ ਵੀ ਕਿਹਾ ਸੀ ਕਿ ਜਿਹੜਾ ਗੋਲਡ ਹੈ, ਇਹਦੀ ਕੋਈ ਯੂਜ਼ ਵੈਲਿਊ ਕੁਛ ਨਹੀਂ। ਮਤਲਬ ਜੇ ਕੁਛ ਚੀਜ਼ਾਂ ਹੁੰਦੀਆਂ, ਜਿਵੇਂ ਸਟੀਲ ਹੈ, ਉਹ ਘਰਾਂ ਨੂੰ ਬਣਾਉਣ ਵਾਸਤੇ ਵਰਤੀ ਜਾਂਦੀ ਹੈ, ਇਸ ਤਰ੍ਹਾਂ ਦੂਜੀਆਂ ਆਇਰਨ ਹੈ, ਐਲੂਮੀਨੀਅਮ ਹੈ। ਗੋਲਡ ਕਿਸੇ ਕੰਮ ਵਾਸਤੇ ਨਹੀਂ ਹੁੰਦਾ, ਐਕਸੈਪਟ ਜੇ ਦੰਦਾਂ ਦੇ ਵਿੱਚ ਤੁਸੀਂ ਫਿਲਿੰਗ ਕਰਾਉਣੀ ਹੈ, ਉਹਦੇ ਵਿੱਚ ਕਈ ਡੈਂਟਿਸਟ ਯੂਜ਼ ਕਰਦੇ ਆ। ਪਰ ਐਕਸਚੇਂਜ ਵੈਲਿਊ ਬਹੁਤ ਹੈ। ਐਕਸਚੇਂਜ ਵੈਲਿਊ ਕਿਉਂ ਹੈ? ਕਿਉਂਕਿ ਇਹ ਇੱਕ ਐਸੀ ਧਾਤੂ ਹੈ ਜਿਹਦੇ ਤੇ ਕੈਮੀਕਲ ਰਿਐਕਸ਼ਨ ਹੋਣ ਨਾਲ ਨੁਕਸਾਨ ਨਹੀਂ ਹੁੰਦਾ। ਜਿਵੇਂ ਲੋਹਾ ਹੈ, ਉਹ ਤੇ ਜੰਗ ਲੱਗ ਜਾਂਦਾ, ਇਹ ਤੇ ਨਹੀਂ ਲੱਗ ਜਾਂਦਾ। ਇਸ ਕਰਕੇ ਬੜੇ ਲੰਮੇ ਪ੍ਰੋਸੈਸ ਤੋਂ ਬਾਅਦ ਜਿਹੜਾ ਗੋਲਡ ਹੈ, ਇਹ ਇੱਕ ਰਿਜ਼ਰਵ ਕਰੰਸੀ ਬਣਿਆ, ਇੱਕ ਐਕਸਚੇਂਜ ਵੈਲਿਊ ਬਣਿਆ। ਤੇ ਜਿਹੜੀ ਗੋਲਡ ਦੀ ਕੀਮਤ ਵਧਣੀ ਹੈ, ਉਹਦੇ ਨਾਲ ਡਾਲਰ ਦੀ ਵੈਲਿਊ ਘਟਣ ਦਾ ਸਿੱਧਾ ਸੰਬੰਧ ਹੈ।
ਹੂੰ ਹੂੰ
ਜਿਵੇਂ ਜਿਵੇਂ ਡਾਲਰ ਕਮਜ਼ੋਰ ਹੋ ਰਿਹਾ ਹੈ, ਉਂਝੇ ਉਂਝੇ ਗੋਲਡ ਕਾਮਯਾਬ ਹੋ ਰਿਹਾ।
ਬਿਲਕੁਲ।
ਇਸ ਜਿਹੜੇ ਇਨਵੈਸਟਰ ਨੇ ਵੱਡੇ, ਉਹਨਾਂ ਨੂੰ ਲੱਗਦਾ ਕਿ ਗੋਲਡ ਦੇ ਵਿੱਚ ਅਸੀਂ ਕਰ ਲਿਆ, ਇਹਦੇ ਵਿੱਚ ਕੋਈ ਨੁਕਸਾਨ ਨਹੀਂ, ਜਦੋਂ ਵੀ ਵੇਚਣਾ ਹੋਊਗਾ ਅਸੀਂ ਵੇਚ ਸਕਦੇ ਹਾਂ। ਸੋ ਇਹ ਗੋਲਡ ਦੀ ਜਿਹੜੀ ਚੜ੍ਹਤ ਹੈ, ਉਹ ਇਸ ਗੱਲ ਨੂੰ ਰਿਪਰੈਜ਼ੈਂਟ ਕਰਦੀ ਹੈ ਕਿ ਅਮਰੀਕਾ ਦੀ ਇਕਨੋਮੀ ਹੈ, ਉਹ ਡੋਲਡਰਮ ਦੇ ਵਿੱਚ ਹੈ ਔਰ ਉਹ 'ਚ ਖਾਸ ਤੌਰ ਤੇ ਡਾਲਰ ਦੀ ਜਿਹੜੀ ਸਰਦਾਰੀ ਹੈ, ਉਹ ਵੀਕ ਹੋ ਰਹੀ ਹੈ।
ਡਾਕਟਰ ਸਾਹਿਬ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਫਿਰ ਕਿਸੇ ਦਿਨ ਤੁਹਾਡੇ ਨਾਲ ਸਾਂਝ ਪਾਵਾਂਗੇ, ਖੁੱਲ੍ਹ ਕੇ ਗੱਲਾਂ ਕਰਾਂਗੇ। ਬਹੁਤ ਸ਼ੁਕਰੀਆ ਤੁਹਾਡਾ, ਸਭਨਾਂ ਦਾ ਧੰਨਵਾਦ।
Thank you.